ਦੋ ਨੁਸਖੇ ਫਾਰਮੂਲੇ ਨੇ, ਇਹਨਾਂ ਵਿੱਚੋਂ ਇੱਕ ਪਰਮਾਨੈਂਟ ਕਿਉਰ ਵਾਲਾ ਹੈ, ਇੱਕ ਇਨਸਟੈਂਟ ਰਿਲੀਫ ਦੇਣ ਵਾਲਾ ਹੈ। ਗੈਸ ਤੇਜ਼ਾਬ ਦੀ ਗੋਲੀ ਤੋਂ ਪਹਿਲਾਂ ਕੰਮ ਕਰੇਗਾ।
ਜਿਨ੍ਹਾਂ ਦੇ ਐਸਿਡ ਐਸਿਡ ਹਾਈਪਰ ਬਣ ਰਿਹਾ, ਜਲਣ ਜ਼ਿਆਦਾ ਹੋ ਰਹੀ ਹੈ, ਉਹਨਾਂ ਲਈ ਆਪਾਂ ਇੱਕ ਫਾਰਮੂਲਾ ਲੈ ਕੇ ਆਏ ਹਾਂ ਜਿਹੜਾ ਇਨਸਟੈਂਟ ਕੁਝ ਹੀ ਮਿੰਟਾਂ ਦੇ ਵਿੱਚ ਉਹਨੂੰ ਠੀਕ ਕਰ ਦੇਗਾ। ਰਾਤ ਵੇਲੇ ਤਾਂ ਇਸ ਫਾਰਮੂਲੇ ਨੂੰ ਜਿਹੜਾ ਮੈਂ ਦੱਸਿਆ, ਇਹਨੂੰ ਪਰਮਾਨੈਂਟਲੀ ਸ਼ੁਰੂ ਕਰ ਦਿਓ ਜੀ। ਤੁਹਾਨੂੰ ਕਦੇ ਵੀ ਕਬਜ਼ ਨਹੀਂ ਹੋਏਗੀ, ਤੁਹਾਡੇ ਕਦੇ ਵੀ ਐਸਿਡ ਨਹੀਂ ਬਣੇਗਾ, ਤੁਹਾਨੂੰ ਕਦੇ ਵੀ ਐਸਿਡ ਕਬਜ਼ ਦੀ ਸਮੱਸਿਆ ਆਏਗੀ ਹੀ ਨਹੀਂ। ਉਹਦੇ ਵਾਸਤੇ ਆਪਣੇ ਕੋਲੇ ਇਹ ਫਾਰਮੂਲਾ ਹੈ।
ਨਮਕ ਹੈ ਜੀ? ਨਮਕ ਕੀ ਹੈ ਜੀ?
ਨਹੀਂ ਜੀ, ਇਹ ਨਮਕ ਨਹੀਂ ਹੈ। ਇਹੀ ਤਾਂ ਇਸ ਫਾਰਮੂਲੇ ਦੀ ਖਾਸੀਅਤ ਹੈ ਕਿ ਜਿਹਦੇ ਨਾਲ ਤੁਹਾਨੂੰ ਕੁਝ ਸੈਕਿੰਡ ਦੇ ਵਿੱਚ ਜਿਹੜਾ ਉਹ ਰਿਜ਼ਲਟ ਮਿਲ ਜਾਏਗਾ
ਜਿਹੜਾ ਗੈਸ ਤੇਜ਼ਾਬ ਵਾਲਾ ਤੁਹਾਡੀ ਗੱਲ ਨੂੰ ਮੰਨ ਲੇਗਾ, ਕਰ ਜਾਏਗਾ, ਉਹਦਾ ਪੇਟ ਗੈਸ ਤੇਜ਼ਾਬ ਤੋਂ ਤਰ ਜਾਏਗਾ।
ਜੀ, ਤਰ ਜਾਏਗਾ, ਤਰ ਜਾਏਗਾ, ਤਰ ਜਾਏਗਾ। ਇੰਨਾ ਕੁ ਆਪਾਂ ਜਿਹੜਾ ਹੈ ਉਹ ਗਲਾਸ ਇੱਕ ਪਾਣੀ ਦੇ ਵਿੱਚ ਪਾਣਾ ਹੈ।
ਨੁਸਖਾ ਫਾਰਮੂਲਾ ਇਹਨਾਂ ਨੇ ਦਿੱਤਾ ਵਾ। ਮੈਨੂੰ ਲੱਗਦਾ ਇਹ ਡਕਾਰ, ਇਹ ਤਾਂ ਪੀਂਦੇ ਸਾਰੇ ਡਕਾਰ ਸ਼ੁਰੂ ਹੋ ਗਏ।
ਪੀਂਦੇ ਸਾਰੇ ਡਕਾਰ ਸਰ। ਅੱਜ ਬਹੁਤ ਸਾਰੇ ਪੇਸ਼ੈਂਟ ਜਿਹੜੇ ਨੇ ਉਹ ਇਸੋਫਿਗਰ ਦੇ ਕੈਂਸਰ ਦੇ ਨਾਲ ਪੀੜਤ ਨੇ।
ਤਾਂ ਤੁਸੀਂ ਇਹ ਗੱਲ ਕਹਿ ਰਹੇ ਵੀ ਜਿਹੜਾ ਐਸਿਡ ਹੈ, ਤੇਜ਼ਾਬ ਹੈ, ਇਹ ਕੈਂਸਰ ਦਾ ਕਾਰਨ ਵੀ ਬਣ ਸਕਦਾ।
ਕਾਰਨ ਬਣਦਾ ਜੀ, ਬਣਦਾ, ਬਿਲਕੁਲ ਬਣਦਾ। ਆਪਾਂ ਫਾਰਮੂਲੇ ਦੇਤੇ ਨੇ। ਅਸੀਂ ਤਾਂ ਇਹ ਕਹਿੰਦੇ ਵੀ ਆਪਣੇ ਘਰੇ ਬੈਠ ਕੇ ਇਸ ਫਾਰਮੂਲੇ ਨੂੰ ਬਣਾਓ ਔਰ ਇਸ ਸਮੱਸਿਆ ਤੋਂ ਰਾਹਤ ਪਾਓ। ਫਿਰ ਵੀ ਜੇ ਕੋਈ ਇਹ ਫਾਰਮੂਲੇ ਬਣਾਉ ਬਣਾਉਣਾ ਹੀ ਨਹੀਂ ਚਾਹੁੰਦਾ ਤਾਂ ਉਹਦੇ ਵਾਸਤੇ ਸਰ ਆਪਣੇ ਕੋਲੇ ਬੂੰਦਾਂ ਵਾਲੀ ਦਵਾਈ ਹੈ ਜਿਹਨੂੰ ਅਸੀਂ ਅੰਮ੍ਰਿਤ ਕਹਿ ਲੈਂਦੇ ਹਾਂ।
ਜਿਹੜੇ ਇਹ ਤੁਹਾਡੀਆਂ ਬੂੰਦਾਂ ਹੈਗੀ ਨੇ, ਕਿੰਨੇ ਟਾਈਮ 'ਚ ਰਿਲੀਫ ਦੇਣੀ ਸ਼ੁਰੂ ਕਰ ਦਿੰਦੀਆਂ ਨੇ?
ਪੰਦਰਾਂ ਤੋਂ ਵੀਹ ਦਿਨ ਬਹੁਤ ਨੇ ਸਾਨੂੰ, ਜਿੰਨਾ ਮਰਜ਼ੀ ਪੁਰਾਣਾ ਹੋ।
ਜਿੰਨਾ ਮਰਜ਼ੀ ਪੁਰਾਣਾ ਹੋਵੇ।
ਜਿੰਨੀ ਵੀ ਸਾਨੂੰ ਭੁੱਖ ਲੱਗ ਰਹੀ ਹੈ, ਚਾਹੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਹੈ, ਚਾਹੇ ਤੁਹਾਨੂੰ ਚਾਰ ਰੋਟੀ ਦੀ ਭੁੱਖ ਹੈ, ਚਾਹੇ ਤੁਹਾਨੂੰ ਪੰਜ ਰੋਟੀ ਦੀ ਭੁੱਖ ਹੈ, ਇੱਕ ਰੋਟੀ ਦੀ ਭੁੱਖ ਰੱਖ ਕੇ ਖਾਣਾ ਖਾਣਾ ਸ਼ੁਰੂ ਕਰ ਦਿਓ
ਅਸੀਂ ਤਾਂ ਇੱਕ ਵੀ ਰੋਟੀ ਦੀ ਥਾਂ ਨਹੀਂ ਰੱਖਦੇ। ਬਹੁਤ ਵਾਰ ਹੁੰਦਾ ਜੀ ਗੈਸ ਤੇਜ਼ਾਬ ਬਣ ਬਣ ਕੇ ਬਣ ਬਣ ਕੇ ਸਾਡੇ ਨਾ ਇੱਕ ਥਾਂ ਗੋਲਾ ਜਿਹਾ ਬਣ ਜਾਂਦਾ ਢਿੱਡ 'ਚ।
ਜੀ।
ਉਹ ਜਦੋਂ ਤੁਸੀਂ ਹੱਥ ਲਾਉਣੇ ਹੋ ਤੇ ਉਦੋਂ ਤੱਕ ਤਾਂ ਰਿਲੈਕਸ ਰਹਿੰਦੇ ਹੋ, ਤੁਸੀਂ ਹੱਥ ਛੱਡਤਾ ਤੇ ਫਿਰ ਨਾਲ ਦੀ ਨਾਲ ਫੇਰ ਉਹ ਉੱਪਰ ਉੱਠ ਖੜਦਾ। ਉਹ ਕੀ ਚੀਜ਼ ਹੁੰਦੀ ਹੈ?
ਜਦੋਂ ਹਾਈਪਰ ਐਸਿਡਿਟੀ ਬਣੇਗੀ ਨਾ ਤਾਂ ਉਹ ਸਾਡੇ ਸਟਮਕ ਦੇ ਜੂਸਸ ਨੂੰ ਵੀ ਡਿਸਟਰਬ ਕਰੇਗੀ।
ਹਾਈਪਰ ਐਸਿਡਿਟੀ ਮਤਲਬ
ਹਾਈਪਰ ਐਸਿਡਿਟੀ ਬਹੁਤ ਜ਼ਿਆਦਾ ਐਸਿਡਿਟੀ ਬਣ ਕੇ ਜਦੋਂ ਉੱਪਰ ਨੂੰ ਉੱਠਦੀ ਹੈ ਤਾਂ ਇਸ ਜਗ੍ਹਾ ਤੇ ਸਾਰੇ ਤੇ ਜਲਨ ਹੁੰਦੀ ਹੈ, ਹੌਲੀ ਹੌਲੀ ਕਰਕੇ ਇੱਥੇ ਅਲਸਰ ਬਣ ਜਾਂਦੇ ਨੇ ਔਰ ਜਿਹੜਾ ਐਸਿਡ ਬਣਦਾ ਉਹ ਬਹੁਤ ਜ਼ਿਆਦਾ ਘਾਤਕ ਹੁੰਦਾ।
ਪਚਾਨਵੇਂ ਫੀਸਦ ਲੋਕ ਇਹ ਨੁਸਖਾ, ਇਹ ਫਾਰਮੂਲਾ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆਂ, ਇਸ ਬਾਬਤ ਨਹੀਂ ਜਾਣਦੇ, ਤੇ ਜਿਹੜੇ ਪੰਜ ਫੀਸਦ ਲੋਕ ਜਾਣਦੇ ਨੇ ਉਹ ਕਹਿੰਦੇ ਨੇ ਕਿ ਇਹ ਦੋ ਸੌ ਪਰਸੈਂਟ ਇਫੈਕਟਿਵ ਨੁਸਖਾ ਫਾਰਮੂਲਾ ਹੈ। ਕਿਸ ਚੀਜ਼ ਵਾਸਤੇ, ਸਾਰੇ ਚੀਜ਼ਾਂ ਅਸੀਂ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ, Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਡਾਕਟਰ ਗੁਰਿੰਦਰ ਰਾਏ।
ਅੱਜ ਉਹਨਾਂ ਨੇ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਉਸ ਨਾਲ ਤੁਹਾਡੇ ਪੇਟ ਦੀਆਂ, ਤੁਹਾਡੇ ਗੈਸ ਦੀਆਂ, ਤੁਹਾਡੇ ਤੇਜ਼ਾਬ ਦੀਆਂ, ਡਕਾਰਾਂ ਦੀਆਂ, ਔਰ ਅਸੀਂ ਕਹਿ ਲਈਏ ਕਿ ਜਿਹੜੇ ਖੱਟੇ ਕੌੜੇ ਡਕਾਰ ਆਉਂਦੇ ਨੇ ਵਾਰ-ਵਾਰ, ਸਾਡਾ ਜਿਹੜੀ ਉਲਟੀ ਕਰਨ ਦਾ ਮਨ ਕਰਦਾ, ਬਲੋਟਿੰਗ ਹੁੰਦੀ ਹੈ, ਉਹ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜੇਕਰ ਤੁਹਾਨੂੰ ਇਨਸਟੈਂਟ ਹੋ ਗਿਆ, ਯਾਨੀ ਕਿ ਤੁਹਾਡੇ ਇਨਸਟੈਂਟ ਤੇਜ਼ਾਬ ਬਣ ਗਿਆ, ਗੈਸ ਬਣ ਗਿਆ, ਤਾਂ ਉਹ ਨੁਸਖਾ ਵੀ ਅਸੀਂ ਤੁਹਾਨੂੰ ਦੱਸਾਂਗੇ ਤੇ ਇਸ ਦਾ ਪਰਮਾਨੈਂਟ ਹੱਲ ਕਿਵੇਂ ਕਰਨਾ ਉਹ ਵੀ ਅਸੀਂ ਤੁਹਾਨੂੰ ਸਮਝਾਵਾਂਗੇ। ਸਾਡੇ ਨਾਲ ਨੇ ਡਾਕਟਰ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat tv punjabi ਤੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਔਰ ਹਕੀਕਤ ਟੀਵੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ, thank you.
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਸ ਤੋਂ ਪਹਿਲਾਂ ਕਿ ਤੁਸੀਂ ਇਹ ਦੇਖੋ, ਡਾਕਟਰ ਸਾਹਿਬ ਨੇ ਇੱਥੇ ਇਹ ਕੋਈ ਨਮਕ ਵਰਗੀ ਚੀਜ਼ ਰੱਖੀ ਹੈਗੀ ਹੈ, ਨਾਲ ਨਿੰਬੂ ਰੱਖੇ ਨੇ, ਇੱਕ ਪਾਣੀ ਦਾ ਗਿਲਾਸ ਪਿਆ ਹੈ, ਸੌਂਫ ਪਈ ਹੈ, ਸੁੱਕਾ ਧਨੀਆ ਹੈ ਤੇ ਜ਼ੀਰਾ ਹੈ। ਸਾਰੇ ਚੀਜ਼ਾਂ ਅਸੀਂ ਸਮਝਾਂਗੇ ਤਾਂ ਬਿਲਕੁਲ ਸਾਡੇ ਰਸੋਈ ਦੇ ਵਿੱਚ ਹੀ ਮਿਲ ਜਾਣਗੇ। ਦੋ ਨੁਸਖੇ ਫਾਰਮੂਲੇ ਨੇ, ਇਹਨਾਂ ਵਿੱਚੋਂ ਇੱਕ ਪਰਮਾਨੈਂਟ ਕਿਉਰ ਵਾਲਾ ਹੈ, ਇੱਕ ਇਨਸਟੈਂਟ ਰਿਲੀਫ ਦੇਣ ਵਾਲਾ ਹੈ, ਈਵਨ ਕਿ ਗੈਸ ਤੇਜ਼ਾਬ ਦੀ ਗੋਲੀ ਤੋਂ ਪਹਿਲਾਂ ਕੰਮ ਕਰੇਗਾ। ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲੇ ਵੱਲ ਤੁਹਾਡੇ ਵੱਲ ਆਈਏ, ਜਿਹੜਾ ਨੁਸਖਾ ਨੁਸਖਾ ਫਾਰਮੂਲਾ ਤੁਸੀਂ ਦੇਣਾ ਹੈ, ਸਾਨੂੰ ਇਹ ਦੱਸੋ ਵੀ ਇਹ ਜਿਹੜੇ ਇਸ ਵੇਲੇ ਗੈਸ, ਤੇਜ਼ਾਬ, ਐਸਿਡਿਟੀ, ਕੌੜੇ ਡਕਾਰ, ਲਗਾਤਾਰ ਡਕਾਰ, ਮਤਲਬ ਇਹ ਕਾਰਨ ਕੀ ਹੈ?
ਵੇਖੋ ਸਰ, ਅੱਜ ਜਿਵੇਂ ਆਪਾਂ ਗੱਲ ਕਰ ਹੀ ਦਿੱਤੀ ਕਿ ਪਚਾਨਵੇਂ ਪਰਸੈਂਟ ਲੋਕ ਇਸ ਤੋਂ ਪੀੜਿਤ ਨੇ। ਕੋਈ ਹੋਏਗਾ ਜਿਹੜਾ ਐਸਿਡਿਟੀ ਤੋਂ ਅੱਜ ਬਚਿਆ ਹੋਇਆ, ਨਹੀਂ ਤਾਂ ਪਚਾਨਵੇਂ ਪਰਸੈਂਟ ਲੋਕ ਇਸ ਤੋਂ ਪੀੜਤ ਨੇ ਔਰ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਕਿ ਉਹ ਜੀਵਨ ਦੇ ਵਿੱਚ ਜਾਂ ਆਪਣੇ ਦਿਨ ਭਰ ਦੇ ਰੁਝਾਨ ਦੇ ਵਿੱਚ ਕਿਹੜੀ ਕਿਹੜੀਆਂ ਗਲਤੀਆਂ ਕਰ ਰਹੇ ਨੇ, ਜਿਹਦਾ ਕਰਕੇ ਦਿਨ ਭਰ ਉਹਨਾਂ ਨੂੰ ਐਸਿਡ ਦੀ ਸਮੱਸਿਆ ਬਣੀ ਰਹਿੰਦੀ ਹੈ। ਔਰ ਐਸਿਡ ਵੀ ਸਰ ਨਾਰਮਲ ਨਹੀਂ, ਹਾਈਪਰ ਐਸਿਡਿਟੀ, ਹਾਈਪਰ ਐਸਿਡਿਟੀ ਇੰਨੀ ਹੈ ਕਿ ਉਹ ਉਹਨਾਂ ਨੂੰ ਜਿਹੜਾ ਸਾਰਾ ਦਿਨ ਇੱਥੇ ਜਲਨ ਹੁੰਦੀ ਹੈ।
ਹਾਈਪਰ ਐਸਿਡਿਟੀ ਮਤਲਬ?
ਹਾਈਪਰ ਐਸਿਡਿਟੀ ਬਹੁਤ ਜ਼ਿਆਦਾ ਐਸਿਡਿਟੀ ਬਣ ਕੇ ਜਦੋਂ ਉੱਪਰ ਨੂੰ ਉੱਠਦੀ ਹੈ ਤਾਂ ਇਸ ਜਗ੍ਹਾ ਤੇ ਸਾਰੇ ਤੇ ਜਲਨ ਹੁੰਦੀ ਹੈ, ਹੌਲੀ ਹੌਲੀ ਕਰਕੇ ਇੱਥੇ ਅਲਸਰ ਬਣ ਜਾਂਦੇ ਨੇ, ਕਿਉਂਕਿ ਜਿਹੜੀ ਅੰਦਰਲੀ ਮੈਮਰੇਨ ਹੈ ਨਾ ਸਾਡੇ ਫੂਡ ਪਾਈਪ ਦੇ ਅੰਦਰ, ਉਹ ਬਹੁਤ ਜ਼ਿਆਦਾ ਸੌਫਟ ਹੈ, ਬਹੁਤ ਜ਼ਿਆਦਾ ਸੌਫਟ, ਔਰ ਜਿਹੜਾ ਐਸਿਡ ਬਣਦਾ ਉਹ ਬਹੁਤ ਜ਼ਿਆਦਾ ਘਾਤਕ ਹੁੰਦਾ, ਜਿਹੜਾ ਐਸਿਡ ਸਾਨੂੰ ਪਰੇਸ਼ਾਨੀ ਦਿੰਦਾ। ਤਾਂ ਉਹ ਜਦੋਂ ਐਸਿਡ ਉਸ ਮੈਮਰਨ ਨੂੰ ਲੱਗਦਾ ਹੈ ਤਾਂ ਉਹ ਇੱਕ ਉੱਥੇ ਜ਼ਖਮ ਪੈਦਾ ਕਰ ਦਿੰਦਾ, ਔਰ ਉਹ ਜ਼ਖਮਾਂ ਤੋਂ ਬਾਅਦ ਜਿਹੜੀ ਦਿੱਕਤ, ਜਿਹੜੀ ਪਰੇਸ਼ਾਨੀ ਦੇ ਨਾਲ ਪੇਸ਼ੈਂਟ ਜੂਝਦਾ ਹੈ, ਉਹ ਉਹੀ ਪੇਸ਼ੈਂਟ ਸਮਝ ਸਕਦਾ ਜਿਹਦੇ ਨਾਲ ਹੋ ਰਹੀ ਹੈ। ਸੋ ਅੱਜ ਦਾ ਆਪਣਾ ਫਾਰਮੂਲਾ ਦੇਣ ਦਾ ਇਹੀ ਮਕਸਦ ਸੀਗਾ, ਅੱਜ ਦੀ ਵੀਡੀਓ ਦਾ ਇਹੀ ਮਕਸਦ ਸੀਗਾ ਕਿ ਜਿਹੜੇ ਹਾਈਪਰ ਐਸਿਡਿਟੀ ਤੋਂ ਪਰੇਸ਼ਾਨ ਨੇ ਉਹਨਾਂ ਲੋਕਾਂ ਨੂੰ ਰਿਲੀਫ ਦਿੱਤਾ ਜਾਵੇ। ਸੋ ਇਹਦੇ 'ਚ ਇਹਦੇ 'ਚ ਬਹੁਤ ਸਾਰੇ ਕਾਰਨ ਜਿਹੜੇ ਨੇ ਉਹ ਜੁੜੇ ਹੋਏ ਨੇ, ਜਿਵੇਂ ਕਿ ਸਭ ਤੋਂ ਪਹਿਲੇ ਨੰਬਰ ਤੇ ਸਾਡਾ ਜਿਹੜਾ ਖਾਣ ਪੀਣ ਹੈ ਉਹਦੇ 'ਚ ਬਹੁਤ ਜ਼ਿਆਦਾ ਜਿਹੜਾ ਬਦਲਾਵ ਆ ਗਿਆ।
ਜਿਵੇਂ ਕਿ
ਜਿਵੇਂ ਕਿ ਪਹਿਲਾਂ ਜਿਹੜਾ ਸੀਗਾ ਉਹ ਖਾਣੇ ਦਾ ਸ਼ਡਿਊਲ ਜਿਹੜਾ ਸੀਗਾ ਉਹ ਬਿਲਕੁਲ ਪਰਫੈਕਟ ਸੀਗਾ, ਅੱਜ ਖਾਣੇ ਦਾ ਸ਼ਡਿਊਲ ਸਾਡਾ ਵਿਗੜ ਚੁੱਕਿਆ। ਇਹ ਪਹਿਲਾ ਕਾਰਨ ਹੈ ਐਸਿਡਿਟੀ ਬਣਨ ਦਾ। ਮਤਲਬ ਕਿ ਅਗਰ ਸਾਨੂੰ ਅੱਠ ਵਜੇ ਭੁੱਖ ਲੱਗੀ ਹੈ ਤਾਂ ਅਸੀਂ ਆਪਣੇ ਰੋਜ਼ਾਨਾ ਆਪਣੇ ਡੇਲੀ ਰੂਟੀਨ ਦੇ ਵਿੱਚ ਕੋਈ ਕੰਮ 'ਚ ਬਿਜ਼ੀ ਹਾਂ, ਤਾਂ ਅਸੀਂ ਅੱਠ ਵਜੇ ਦੀ ਬਜਾਏ ਨੌ ਵਜੇ ਛੱਡ ਕੇ ਦਸ ਗਿਆਰਾਂ ਵਜੇ ਖਾਣਾ ਖਾ ਰਹੇ ਹਾਂ, ਤਾਂ ਉਹ ਦੋ ਤਿੰਨ ਘੰਟੇ ਦਾ ਜਿਹੜਾ ਗੈਪ ਹੈ ਉਹਦੇ ਨਾਲ ਵੀ ਐਸਿਡਿਟੀ ਬਣਦੀ ਹੈ। ਹੁਣ ਇੱਕ ਤਾਂ ਇਹ ਭੁੱਖੇ ਪੇਟ ਰਹਿਣ ਕਰਕੇ ਵੀ ਐਸਿਡਿਟੀ ਬਣ ਗਈ, ਪਲੱਸ ਜਦੋਂ ਅਸੀਂ ਖਾਣਾ ਖਾ ਲਿਆ ਔਰ ਖਾਣਾ ਵੀ ਦੱਬ ਕੇ ਖਾ ਲਿਆ, ਜਦੋਂ ਦੱਬ ਕੇ ਖਾਵਾਂਗੇ ਤਾਂ ਸਟਮਕ ਦੇ ਅੰਦਰ ਉਸ ਨੂੰ ਪਚਾਉਣ ਵਾਲੇ ਜਿਹੜੇ ਤੱਤ ਨੇ, ਜਿਹੜੇ ਰਸ ਨੇ, ਉਹਨਾਂ ਨੂੰ ਆਪਣਾ ਵਰਕਿੰਗ ਕਰਨ ਦੀ ਜਿਹੜੀ ਆ ਉਹ ਜਗ੍ਹਾ ਹੀ ਨਹੀਂ ਬਚਦੀ।
ਨਹੀਂ, ਖਾਣਾ ਤਾਂ ਅਸੀਂ ਦੱਬ ਕੇ ਖਾਂਦੇ ਜੀ, ਦੱਬ ਕੇ ਖਾ ਰੱਜ ਕੇ ਵਾਹ।
ਹਾਂ, ਨਹੀਂ, ਉਹ ਦੱਬ ਕੇ ਖਾਣਾ ਚਾਹੀਦਾ ਹੈ, ਬਟ ਇੰਨਾ ਵੀ ਨਹੀਂ ਖਾਣਾ ਚਾਹੀਦਾ ਕਿ ਸਟਮਕ 'ਚ ਜਗ੍ਹਾ ਹੀ ਨਾ ਬਚੇ ਉਹਨੂੰ ਜਿਹੜਾ ਪਚਾਉਣ ਵਾਸਤੇ, ਕਿਉਂਕਿ ਸਟਮਕ ਦਾ ਇੱਕ ਏਰੀਆ ਹੁੰਦਾ, ਇੱਕ ਸਾਈਜ਼ ਹੁੰਦਾ ਜਿਹਦੇ ਅੰਦਰ ਖਾਣਾ ਜਾਣ ਤੋਂ ਬਾਅਦ ਉਹਨੇ ਇੱਕ ਇਸ ਤਰੀਕੇ ਦੇ ਨਾਲ ਕੰਮ ਕਰਨਾ ਸਟਮਕ ਨੇ, ਔਰ ਜਿਹਦੇ ਨਾਲ ਉਹ ਖਾਣਾ ਜਿਹੜਾ ਰਸ ਰਸ ਵਿੱਚ ਬਣਨੇ ਨੇ ਉਹਨੇ ਅੱਗੇ ਤੱਕ ਉਹਨੂੰ ਭੇਜਣਾ। ਹੁਣ ਜਦੋਂ ਖਾਣਾ ਇਸ ਥੈਲੀ ਦੇ ਅੰਦਰ ਗਿਆ, ਸਟਮਕ ਦੇ ਅੰਦਰ ਗਿਆ, ਉੱਪਰ ਤੱਕ ਆਪਾਂ ਉਹਨੂੰ ਭਰ ਲਿਆ, ਉੱਪਰ ਤੱਕ ਭਰ ਲਿਆ, ਉਸ ਤੋਂ ਬਾਅਦ ਉਹਨੇ ਆਪਣਾ ਵਰਕਿੰਗ ਪ੍ਰੋਸੈਸ ਸ਼ੁਰੂ ਕੀਤਾ। ਹੁਣ ਜਦੋਂ ਵਰਕਿੰਗ ਪ੍ਰੋਸੈਸ ਸ਼ੁਰੂ ਕਰੇਗਾ, ਜਦੋਂ ਉਹ ਦੱਬ ਆਏਗੀ ਉਹਨੂੰ, ਤਾਂ ਉਹਦੇ 'ਚ ਜਿਹੜਾ ਐਸਿਡ ਬਣਿਆ ਹੋਏਗਾ ਉਹ ਉੱਪਰ ਆਏਗਾ। ਜਦੋਂ ਇੱਥੇ ਉੱਪਰ ਆਏਗਾ ਤਾਂ ਉਹ ਫਿਰ ਸਾਰੀ ਇਹ ਜਗ੍ਹਾ ਇੱਥੇ ਖੱਟੇ ਡਕਾਰ ਜਾਂ ਇੱਥੇ ਖਟਾਸ ਆ ਜਾਏਗੀ, ਫਿਰ ਉਹ ਮੂੰਹ ਦੇ ਵਿੱਚ ਆ ਜਾਏਗੀ, ਉਹ ਬਹੁਤ ਬੁਰਾ ਹਾਲ ਪੇਸ਼ੈਂਟ ਦਾ। ਉਹ ਜਿਹੜੇ ਲੋਕ ਇਹਨਾਂ
ਨੱਕ ਦੇ ਨੱਕ ਚੋਂ ਵੀ ਨਿਕਲਣ ਲੱਗ ਜਾਂਦਾ ਜੀ ਪਾਣੀ, ਤੇਜ਼ਾਬ।
ਜੀ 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 ਉਹ ਨਿਕਲਣ ਲੱਗ ਜਾਂਦਾ ਹੈ। ਤਾਂ ਉਹਦਾ ਕਾਰਨ ਇਹੀ ਹੁੰਦਾ ਹੈ ਕਿ ਉਹਨਾਂ ਨੇ ਹੈਵੀ ਖਾ ਲਿਆ, ਜ਼ਿਆਦਾ ਖਾ ਲਿਆ, ਜਗ੍ਹਾ ਨਹੀਂ ਛੱਡੀ ਕਿ ਜਿਹਦੇ ਕਰਕੇ ਉਹ ਅੱਗੇ ਜਿਹੜਾ ਪ੍ਰੋਸੈਸ ਹੋਣਾ ਉਹਨੂੰ ਪਚਣ ਵਾਲਾ ਉਹ ਹੋ ਸਕੇ।
ਤੇ ਫਿਰ ਖਾਣ ਦਾ ਸਹੀ ਢੰਗ ਕੀ ਹੈ? ਮਤਲਬ ਸਾਨੂੰ ਇਹ ਵੀ ਸਮਝਾ ਦਿਓ, ਤੁਸੀਂ ਕਹਿ ਰਹੇ ਹੋ ਕਿ ਦੱਬ ਕੇ ਨਹੀਂ ਖਾਣਾ ਚਾਹੀਦਾ, ਤੇ ਫਿਰ ਢਿੱਡ ਸਾਡਾ ਰਿਲੈਕਸ ਰਹੇ, ਜਿਹੜਾ ਉਹਦਾ ਪ੍ਰੋਸੈਸ ਹੈਗਾ ਉਹ ਪ੍ਰੋਪਰ ਚੱਲਦਾ ਰਹੇ, ਤੇ ਫਿਰ ਢੰਗ ਕੀ ਹੈ?
ਫਰੂਕੀ ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਹੈ ਕਿ ਢੰਗ ਕੀ ਹੈ ਵੀ ਖਾਣਾ ਜਿਹੜਾ ਉਹਨੂੰ ਕਿਵੇਂ ਖਾਧਾ ਜਾਵੇ। ਉਹਦੇ ਲਈ ਸਭ ਤੋਂ ਪਹਿਲਾਂ ਤਾਂ ਇਹ ਬੜੀ, ਮੈਂ ਤੁਹਾਨੂੰ ਜਿਹੜੀ ਗੱਲ ਦੱਸਣ ਲੱਗਿਆ ਨਾ, ਇਹ ਬੜੀ ਔਖੀ ਹੈ ਕਰਨ ਵਾਲੀ, ਪਰ ਜਿਹੜਾ ਇਨਸਾਨ ਇਹਨੂੰ ਕਰ ਜੇਗਾ ਗਰੰਟੀ ਹੈ ਕਿ ਉਹਦੇ ਐਸਿਡ ਨਹੀਂ ਬਣੇਗਾ। ਹੁਣ ਤੁਸੀਂ ਪੁੱਛੋ ਕਿ
ਮਤਲਬ ਜਿਹੜਾ ਜਿਹੜਾ ਗੈਸ ਤੇਜ਼ਾਬ ਵਾਲਾ ਤੁਹਾਡੀ ਗੱਲ ਨੂੰ ਮੰਨ ਲੇਗਾ, ਕਰ ਜਾਏਗਾ, ਉਹਦਾ ਪੇਟ ਗੈਸ ਤੇਜ਼ਾਬ ਤੋਂ ਤਰ ਜਾਏਗਾ।
ਜੀ ਤਰ ਜੇਗਾ, ਤਰ ਜੇਗਾ, ਤਰ ਜੇਗਾ। ਫਾਰਮੂਲੇ ਤੇ ਵੀ ਬਾਸ ਦੀਆਂ ਗੱਲਾਂ ਨੇ, ਇਹਦੇ 'ਚ ਕਰਨਾ ਕੀ ਹੈ, ਹੈ ਔਖਾ ਹੈ, ਪਰ ਜਿਹੜਾ ਕਰ ਜੇਗਾ ਉਹਦਾ ਫਾਇਦਾ ਹੋ ਜਾਏਗਾ।
ਠੀਕ ਹੈ,
ਜਿੰਨੀ ਵੀ ਸਾਨੂੰ ਭੁੱਖ ਲੱਗ ਰਹੀ ਹੈ, ਚਾਹੇ ਤੁਹਾਨੂੰ ਤਿੰਨ ਰੋਟੀ ਦੀ ਭੁੱਖ ਹੈ, ਚਾਹੇ ਤੁਹਾਨੂੰ ਚਾਰ ਰੋਟੀ ਦੀ ਭੁੱਖ ਹੈ, ਚਾਹੇ ਤੁਹਾਨੂੰ ਪੰਜ ਰੋਟੀ ਦੀ ਭੁੱਖ ਹੈ, ਇੱਕ ਰੋਟੀ ਦੀ ਭੁੱਖ ਰੱਖ ਕੇ ਖਾਣਾ ਖਾਣਾ ਸ਼ੁਰੂ ਕਰ ਦਿਓ।
ਠੀਕ
ਮਤਲਬ ਤੁਹਾਨੂੰ ਚਾਰ ਰੋਟੀ ਦੀ ਭੁੱਖ ਹੈ ਤਾਂ ਤੁਸੀਂ ਰੋਟੀਆਂ ਕਿੰਨੀਆਂ ਖਾਣੀਆਂ ਨੇ? ਤਿੰਨ। ਹੁਣ ਹੈ ਤਾਂ ਔਖਾ,
ਤਾਂ ਉਲਟ ਉਲਟ ਕਰਤਾ ਜੀ, ਅਸੀਂ ਤਾਂ ਇੱਕ ਵੀ ਰੋਟੀ ਦੀ ਥਾਂ ਨਹੀਂ ਰੱਖਦੇ।
ਪਰ ਜੇ ਰੱਖਣੀ ਸ਼ੁਰੂ ਕਰਤੀ ਫਰੂਕੀ ਸਾਹਿਬ, ਇਹ ਫਾਰਮੂਲਾ ਵੀ ਤੁਹਾਨੂੰ ਕੰਮ ਬਾਅਦ ਕਰੇਗਾ, ਤੁਹਾਨੂੰ ਐਸਿਡ ਬਣੇਗਾ ਹੀ ਨਹੀਂ, ਜਿਹੜਾ ਇੱਕ ਰੋਟੀ ਦੀ ਭੁੱਖ ਰੱਖ ਕੇ ਖਾਣਾ ਸ਼ੁਰੂ ਕਰ।
ਮਤਲਬ ਜਿਹਦੇ ਕੋਲ ਦੋ ਰੋਟੀਆਂ ਦੀ ਭੁੱਖ ਹੈ ਉਹ ਤਾਂ ਇੱਕ ਖਾਵੇ, ਜਿਹਦੇ ਕੋਲ ਤਿੰਨ ਦੀ ਭੁੱਖ ਹੈ ਉਹ ਡੇਢ ਖਾਵੇ।
ਇੱਕ ਖਾਵੇ, ਡੇਢ ਖਾਵੇ। ਹਾਂਜੀ, ਤਾਂ ਰਾਤ ਵੇਲੇ ਜਿਹੜਾ ਰਾਤ ਵੇਲੇ ਤਾਂ ਇਸ ਫਾਰਮੂਲੇ ਨੂੰ ਜਿਹੜਾ ਮੈਂ ਦੱਸਿਆ, ਇਹਨੂੰ ਪਰਮਾਨੈਂਟਲੀ ਸ਼ੁਰੂ ਕਰ ਦਿਓ ਜੀ ਰਾਤ ਵੇਲੇ। ਤਾਂ ਰਾਤ ਨੂੰ ਜਿੰਨਾ ਵੀ ਹਾਈਪਰ ਖਾਵਾਂਗੇ, ਐਸਿਡਿਟੀ ਦੀ ਸਮੱਸਿਆ ਉਨੀ ਵਧੇਗੀ। ਦਿਨ ਵੇਲੇ ਵੀ ਪਰਹੇਜ਼ ਕਰਨਾ, ਪਰ ਜੇ ਰਾਤ ਨੂੰ ਕਰੋਗੇ ਤਾਂ ਜ਼ਿਆਦਾ ਬੈਸਟ ਹੋ ਜਾਏਗਾ, ਜ਼ਿਆਦਾ ਬੈਸਟ ਹੋ ਜਾਏਗਾ।
ਜੀ ਜੀ। ਅੱਛਾ, ਤੇ ਇੱਕ ਹੋਰ ਬੜਾ ਅਹਿਮ ਮਾਮਲਾ ਹੈਗਾ ਜੀ, ਬਹੁਤ ਵਾਰ ਹੁੰਦਾ ਜੀ ਗੈਸ ਤੇਜ਼ਾਬ ਬਣ ਬਣ ਕੇ ਬਣ ਬਣ ਕੇ ਸਾਡੇ ਨਾ ਇੱਕ ਥਾਂ ਗੋਲਾ ਜਿਹਾ ਬਣ ਜਾਂਦਾ ਢਿੱਡ 'ਚ।
ਜੀ
ਉਹ ਜਦੋਂ ਤੁਸੀਂ ਹੱਥ ਲਾਉਣੇ ਹੋ ਤੇ ਉਦੋਂ ਤੱਕ ਤਾਂ ਰਿਲੈਕਸ ਰਹਿੰਦੇ ਹੋ, ਤੁਸੀਂ ਹੱਥ ਛੱਡਤਾ ਤੇ ਫਿਰ ਨਾਲ ਦੀ ਨਾਲ ਫੇਰ ਉਹ ਉੱਪਰ ਉੱਠ ਖੜਦਾ, ਉਹ ਕੀ ਚੀਜ਼ ਹੁੰਦੀ ਹੈ?
ਸਰ, ਜਦੋਂ ਹਾਈਪਰ ਐਸਿਡਿਟੀ ਬਣੇਗੀ ਨਾ, ਤਾਂ ਉਹ ਸਾਡੇ ਸਟਮਕ ਦੇ ਜੂਸਸ ਨੂੰ ਵੀ ਡਿਸਟਰਬ ਕਰੇਗੀ। ਲੀਵਰ ਨੇ ਜਿਹੜੇ ਜੂਸਸ ਬਣਾ ਕੇ ਖਾਣੇ ਨੂੰ ਪਚਾਣਾ, ਉਹਨਾਂ ਨੂੰ ਵੀ ਡਿਸਟਰਬ ਕਰੇਗਾ। ਤਾਂ ਉਹਦੇ ਨਾਲ ਜੋ ਅਗਲੀ ਐਸਿਡਿਟੀ ਤੋਂ ਬਾਅਦ ਫਿਰ ਅਗਲੀ ਸਟੇਜ ਆਉਂਦੀ ਹੈ ਸਾਡੇ ਲੀਵਰ ਦੇ ਫੈਟੀ ਹੋਣ ਦੀ। ਹੁਣ ਜਦੋਂ ਲੀਵਰ ਦੇ ਉੱਪਰ ਇਫੈਕਟ ਆਏਗਾ, ਲੀਵਰ ਉੱਪਰ ਫੈਟ ਚੜੇਗੀ, ਤਾਂ ਇੱਥੇ ਤੁਹਾਨੂੰ ਭਾਰੀਪਨ ਨਜ਼ਰ ਆਏਗਾ ਹੀ ਆਏਗਾ। ਉਹ ਤੁਸੀਂ ਪੇਸ਼ੈਂਟ ਜਿਹੜੇ ਸੁਣ ਰਹੇ ਨੇ, ਉਹ ਮਹਿਸੂਸ ਕਰਨਗੇ ਕਿ ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਇੱਕ ਵੱਟ ਜੀ ਗੋਲਾ ਬਣਿਆ ਹੀ ਰਹਿੰਦਾ। ਤਾਂ ਉਹ ਇੱਕ ਫੈਟ ਹੈ ਜਿਹੜੀ ਹਾਈਪਰ ਐਸਿਡਿਟੀ ਤੋਂ ਬਾਅਦ ਜਾਂ ਤੁਹਾਡੇ ਗਲਤ ਖਾਣ ਪਾਣ ਦੇ ਤਰੀਕੇ ਨਾਲ ਜਿਹੜੀ ਫੈਟ ਲੀਵਰ ਤੇ ਚੜੀ ਹੈ, ਉਹਦਾ ਕਾਰਨ ਬਣ ਜਾਂਦਾ ਹੈ।
ਹੂੰ। ਅੱਛਾ, ਤੇ ਇੱਕ ਹੋਰ ਬੜਾ ਇੱਥੇ ਅਗਰ ਜਿਹੜੇ ਜਿਹੜੇ ਪੀੜਤ ਹੈਗੇ ਨੇ ਲੋਕ ਜਿਹੇ ਜਿਨ੍ਹਾਂ ਨੂੰ ਤੇਜ਼ਾਬ ਬਣਦਾ ਜਾਂ ਫਿਰ ਜਿਨ੍ਹਾਂ ਨੂੰ ਗੈਸ ਬਣਦਾ, ਉਹਨਾਂ ਨੂੰ ਅਕਸਰ ਕਬਜ਼ ਵੀ ਹੋ ਜਾਂਦੀ ਹੈ। ਉਹ ਫਿਰ ਗੈਸ ਤੇਜ਼ਾਬ ਕਰਕੇ ਕਬਜ਼ ਹੁੰਦੀ ਹੈ ਜਾਂ ਕੋਈ ਗਲਤ ਖਾਣ ਪਾਣ ਕਰਕੇ ਕਬਜ਼ ਹੋ ਜਾਂਦੀ ਹੈ?
ਜੀ। ਜਦੋਂ ਸਰ ਉਹੀ ਗੱਲ ਆ ਗਈ ਨਾ, ਜਦੋਂ ਆਪਾਂ ਦੱਬ ਕੇ ਖਾ ਲਿਆ ਤੇ ਅੱਗੇ ਖਾਣਾ ਪਚਿਆ ਹੀ ਨਹੀਂ ਪ੍ਰੋਪਰ, ਅੱਧ ਪਚਿਆ ਖਾਣਾ ਜਦੋਂ ਪੇਟ 'ਚ ਜਾਏਗਾ, ਜਦੋਂ ਪ੍ਰੋਪਰ ਪਚੇਗਾ ਹੀ ਨਹੀਂ, ਤਾਂ ਉਹ ਸਰ ਸਾਡੀ ਜਿੰਨੀਆਂ ਵੀ ਛੋਟੀ ਤੇ ਵੱਡੀ ਆਂਤ ਹੈ ਉਹਦੇ ਵਿੱਚ ਜਮ੍ਹਾਂ ਹੋਏਗਾ। ਉਹਦੇ 'ਚ ਜਮ੍ਹਾਂ ਹੋ ਕੇ ਉਸ ਤੋਂ ਬਾਅਦ ਉਹਦੇ ਅੰਦਰ ਸੜਨ ਪੈਦਾ ਹੋਏਗੀ। ਜਦੋਂ ਸੜਨ ਪੈਦਾ ਹੋਏਗੀ ਤਾਂ ਉਹਦੇ ਨਾਲ ਇੱਕ ਸੌ ਤਿੰਨ ਤਰ੍ਹਾਂ ਦੀ ਗੈਸ ਪੇਟ ਦੇ ਵਿੱਚ ਹੋਰ ਬਣੇਗੀ, ਜਿਹਦੇ ਨਾਲ ਉਹਦਾ ਸਾਰੀ ਲਾਈਫ, ਸਾਰਾ ਜਿਹੜਾ ਸਰੀਰਕ ਢਾਂਚਾ ਉਹ ਡਿਸਟਰਬ ਹੋ ਜਾਏਗਾ। ਤਾਂ ਉਹ ਕਬਜ਼ ਦੀ ਸਮੱਸਿਆ ਵੀ ਜਿਹੜੀ ਹੈ ਉਹ ਤਾਂ ਹੀ ਬਣ ਜਾਂਦੀ ਹੈ ਕਿਉਂਕਿ ਜਿਹੜੀ ਪ੍ਰੋਪਰ ਸਾਡੀਆਂ ਜਿਹੜੀਆਂ ਛੋਟੀ ਤੇ ਵੱਡੀ ਆਂਤ ਹੈ ਉਹਦੀ ਸਫਾਈ ਨਹੀਂ ਹੋ ਪਾ ਰਹੀ।
ਠੀਕ ਹੈ,
ਉਹ ਤਾਂ ਨਹੀਂ ਹੋ ਪਾ ਰਹੀ ਕਿਉਂਕਿ ਹੈਵੀ ਖਾਦਾ ਹੋਇਆ, ਤਾਂ ਹੈਵੀ ਖਾਣ ਕਰਕੇ ਹੀ ਸਾਰਾ ਸਿਸਟਮ ਜਿਹੜਾ ਉਹ ਵਿਗੜ ਗਿਆ।
ਵਿਗੜ
ਆਪਾਂ ਤਾਂ ਹੀ ਕਹਿ ਰਹੇ ਕਿ ਅਗਰ ਇੱਕ ਰੋਟੀ ਦੀ ਭੁੱਖ ਰੱਖ ਕੇ ਚੱਲੋਗੇ ਤਾਂ ਤੁਹਾਨੂੰ ਕਦੇ ਵੀ ਕਬਜ਼ ਨਹੀਂ ਹੋਏਗੀ, ਤੁਹਾਡੇ ਕਦੇ ਵੀ ਐਸਿਡ ਨਹੀਂ ਬਣੇਗਾ, ਤੁਹਾਨੂੰ ਕਦੇ ਵੀ ਐਸਿਡ ਕਬਜ਼ ਦੀ ਸਮੱਸਿਆ ਆਏਗੀ ਹੀ ਨਹੀਂ।
ਆਏਗੀ। ਜੀ ਜੀ।
ਜੀ
ਅੱਛਾ, ਤੇ ਫਿਰ ਡਾਕਟਰ ਸਾਹਿਬ ਇਹ ਤੁਸੀਂ ਸੌਂਫ ਰੱਖੀ ਹੈ ਇੱਥੇ, ਧਨੀਆ ਰੱਖਿਆ ਹੈ ਤੇ ਨਾਲ ਜ਼ੀਰਾ ਰੱਖਿਆ ਹੈ, ਤੇ ਇਹ ਕੀ ਕਰੇਗਾ ਜੀ? ਅਸੀਂ ਤਾਂ ਜਿਹੜੇ ਸਵੇਰੇ ਉੱਠਦੇ ਸਾਰ ਸਾਡੇ ਕੋਲ ਤਾਂ ਗੋਲੀਆਂ ਨੇ, ਐਂਟਾਸਿਡ ਦੇ ਕੈਪਸੂਲ ਹੈਗੇ ਨੇ ਦਾਣੇਦਾਰ ਜੀ, ਅਸੀਂ ਸਵੇਰੇ ਹੀ ਅੰਦਰ ਮਾਰਦੇ ਹਾਂ। ਡਾਕਟਰ ਕਹਿੰਦੇ ਨੇ ਜੀ ਉਸ ਤੋਂ ਬਾਅਦ ਜਿਹੜਾ ਕੋਈ ਮਰਜ਼ੀ ਖਾਂਦੇ ਫਿਰੀ ਜਾਓ।
ਹਾਂਜੀ, ਉਹ ਤਾਂ ਚਲੋ ਜੋ ਪ੍ਰੋਸੈਸ ਉਹਨੂੰ ਦੱਸਦੇ ਨੇ ਠੀਕ ਹੈ, ਬਟ ਇੱਥੇ ਜਿਹੜਾ ਆਪਾਂ ਦੱਸ ਰਹੇ ਹਾਂ ਇਹ ਹੈ ਸਿਰਫ ਤੇ ਸਿਰਫ ਸਾਡੀ ਰਸੋਈ ਦੇ ਵਿੱਚ ਪਈਆਂ ਚੀਜ਼ਾਂ ਨੇ। ਇਹਨੂੰ ਲੈਣ ਵਾਸਤੇ ਕਿਸੇ ਤੁਹਾਨੂੰ ਕਿਸੇ ਵੀ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ, ਕਿਸੇ vaid ਕੋਲ ਜਾਣ ਦੀ ਜ਼ਰੂਰਤ ਨਹੀਂ ਹੈ, ਸਾਡੇ ਘਰ ਦੇ ਵਿੱਚ ਪਈਆਂ ਨੇ। ਪਰ ਜੇ ਇਹਨਾਂ ਨੂੰ ਸਹੀ ਤਰੀਕੇ ਨਾਲ ਸਾਨੂੰ ਵਰਤਣਾ ਆ ਗਿਆ ਤਾਂ ਫਰੂਕੀ ਸਾਹਿਬ ਇਹ ਤਾਂ ਤੁਹਾਡੇ ਸਰੀਰ ਦੇ ਵਿੱਚ ਇੱਕ ਐਸਾ ਅੰਮ੍ਰਿਤ ਪੈਦਾ ਕਰ ਦੇਗੀ ਜਿਹੜਾ ਰੋਗ ਪੈਦਾ ਹੋਣ ਹੀ ਨਹੀਂ ਦੇਵੇਗਾ। ਤਾਂ ਇਹ ਆਪਾਂ ਇਹ ਇਹ ਉਹ ਫਾਰਮੂਲਾ ਹੈ ਜਿਹੜਾ ਤੁਹਾਡੇ ਐਸਿਡ ਨੂੰ ਪਰਮਾਨੈਂਟਲੀ ਠੀਕ ਕਰ ਦੇਗਾ। ਪਰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਸਿਡ ਐਸਿਡ ਹਾਈਪਰ ਬਣ ਰਿਹਾ, ਜਲਣ ਜ਼ਿਆਦਾ ਹੋ ਰਹੀ ਹੈ, ਉਹਨਾਂ ਲਈ ਆਪਾਂ ਇੱਕ ਫਾਰਮੂਲਾ ਲੈ ਕੇ ਆਏ ਹਾਂ ਜਿਹੜਾ ਇਨਸਟੈਂਟ ਕੁਝ ਹੀ ਮਿੰਟਾਂ ਦੇ ਵਿੱਚ ਉਹਨੂੰ ਠੀਕ ਕਰ ਦੇਗਾ। ਇਹ ਸਰ ਅਜਮਾਇਆ ਹੋਇਆ ਨੁਸਖਾ ਹੈ। ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਜਿਹੜੇ ਹਾਈਪਰ ਐਸਿਡਿਟੀ ਨੂੰ ਲੈ ਕੇ ਆਉਂਦੇ ਨੇ, ਤਾਂ ਉਹਨਾਂ ਨੂੰ ਇਹ ਫਾਰਮੂਲਾ ਦੱਸਿਆ ਹੈ, ਉਹ ਸਾਨੂੰ ਖੁਦ ਆਣ ਕੇ ਇਹ ਰਿਜ਼ਲਟ ਦਾ ਜਵਾਬ ਦੇ ਰਹੇ ਨੇ ਕਿ ਸਰ ਵਾਕਿਆ ਹੀ ਜਿਹੜਾ ਫਾਰਮੂਲਾ ਤੁਸੀਂ ਇਨਸਟੈਂਟ ਵਾਲਾ ਦੱਸਿਆ ਸੀਗਾ ਉਹ ਸਾਨੂੰ ਕੰਮ ਕਰ ਗਿਆ। ਜਾਂ ਸਾਨੂੰ ਕਾਲ ਆਉਂਦੀ ਹੈ ਤਾਂ ਉਹ ਕਹਿੰਦੇ ਵੀ ਸਾਨੂੰ ਦਵਾਈ ਫੋਰਨ ਤੋਂ ਵੀ ਕਾਲ ਆਉਂਦੀ ਹੈ ਜਾਂ ਇੱਥੋਂ ਵੀ ਕਾਲ ਆਉਂਦੀ ਹੈ, ਉਹ ਕਹਿੰਦੇ ਵੀ ਦਵਾਈ ਭੇਜ ਦਿਓ। ਅਸੀਂ ਕਹਿੰਦੇ ਵੀ ਸਮੱਸਿਆ ਉਹ ਸਮੱਸਿਆ ਜੋ ਦੱਸਦੇ ਨੇ ਵੀ ਆਹ ਨੇ, ਤਾਂ ਉਹਦੇ ਮੁਤਾਬਕ ਉਹਨਾਂ ਨੂੰ ਮੈਂ ਜੋ ਫਾਰਮੂਲਾ ਦੱਸਿਆ ਹੈ ਕਿ ਤੁਸੀਂ ਦਵਾਈ ਆਉਂਦੇ ਤੋਂ ਕੋਈ ਦੋ ਚਾਰ ਦਿਨ ਦਸ ਦਿਨ ਲੱਗ ਸਕਦੇ ਨੇ, ਤਦ ਤੱਕ ਤੁਸੀਂ ਇਹ ਕਰੋ। ਤਾਂ ਸਰ ਰਿਵਿਊ ਆਇਆ ਹੈ ਕਿ ਦਵਾਈ ਤਾਂ ਸਰ ਜਦੋਂ ਆਣੀ ਆਣੀ ਹੈ, ਬਟ ਮੇਰੀ ਸਮੱਸਿਆ ਜਿਹੜੀ ਉਹ ਪੰਜਾਹ ਪਰਸੈਂਟ ਹੱਲ ਹੋ ਚੁੱਕੀ ਹੈ। ਸੋ ਇੰਨੀ ਜਲਦੀ ਇਹ ਕੰਮ ਕਰ ਜਾਂਦਾ ਹੈ।
ਜੀ ਜੀ ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੋਇਆ ਕਿ ਅਸੀਂ ਵਿਆਹ 'ਚ ਪੁੱਠਾ ਸਿੱਧਾ ਖਾ ਕੇ ਆਏ, ਆਈਸਕ੍ਰੀਮ ਵਿੱਚ ਗੁਲਾਬ ਜਾਮਣ ਪਾਈ ਜਾਂ ਕੋਲਡ ਡਰਿੰਕ ਤੋਂ ਬਾਅਦ ਅਸੀਂ ਕੌਫੀ ਪੀ ਲਈ, ਉਸ ਤੋਂ ਬਾਅਦ ਸਾਡੇ ਤੇਜ਼ਾਬ ਬਣਿਆ, ਗੈਸ ਬਣਿਆ, ਬਲੋਟਿੰਗ ਹੋਈ, ਤੇ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਇਸ ਵੇਲੇ ਦੱਸ ਰਹੇ ਹੋ ਤੇ ਉਹ ਗੋਲੀ ਤੋਂ ਪਹਿਲਾਂ ਕੰਮ ਕਰ ਜਾਏਗਾ,
ਜੀ, ਜੀ, ਪਹਿਲਾਂ ਕੰਮ ਕਰੇਗਾ। ਇੱਥੇ ਵੀ ਤੁਸੀਂ ਬਹੁਤ ਵਧੀਆ ਆਪਾਂ ਸਵਾਲ ਲੈ ਕੇ ਆਂਦਾ ਹੈ ਕਿ ਜਿਹੜੇ ਲੋਕ ਵਿਆਹ 'ਚ ਜਾਂਦੇ ਨੇ ਜਾਂ ਪਾਰਟੀ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਆਪਣਾ ਕੀ ਹੁੰਦਾ ਹੈ ਕਿ ਸ਼ਗਨ ਪਾਇਆ ਤਾਂ ਹੁਣ ਉਹਦੀ ਭਰਪਾਈ ਕਰ ਲਈਏ। ਉਹ ਭਰਪਾਈ ਕਿਵੇਂ ਕਰਦੇ ਹਾਂ ਆਪਾਂ ਕਿ ਪਲੇਟ ਇੱਕ ਲੈਂਦੇ ਹਾਂ, ਉਹਦੇ 'ਚ ਸਾਰਾ ਕੁਝ ਹੀ ਪਾ ਲੈਂਦੇ ਹਾਂ। ਪਹਿਲਾਂ ਆਪਾਂ ਸਲਾਦ ਵੀ ਲੈ ਲਿਆ, ਸਲਾਦ ਤਾਂ ਖੈਰ ਬਹੁਤ ਘੱਟ ਲੋਕ ਚੂਜ਼ ਕਰਦੇ ਨੇ, ਮਤਲਬ ਮਠਿਆਈ ਪਹਿਲਾਂ ਲੈ ਲਈ, ਰਸਗੁੱਲੇ ਵੀ ਲੈ ਲਏ, ਗੁਲਾਬ ਜਾਮਨ, ਬਰਫੀ, ਫਿਰ ਪਕੌੜੇ ਵੀ ਨਾਲ, ਜਿੰਨੇ ਤਰ੍ਹਾਂ ਦੇ ਨੇ ਸਾਰੇ ਟੇਸਟ ਕਰਨੇ ਆਪਾਂ, ਫਿਰ ਦੋ ਤਿੰਨ ਤਰ੍ਹਾਂ ਦੀਆਂ ਚਟਨੀਆਂ ਵੀ ਕਰਨੀਆਂ ਨੇ। ਉਹ ਇੰਨਾ ਕੁਝ ਬਾਡੀ 'ਚ ਚਲਾ ਜਾਂਦਾ ਹੈ ਕਿ ਸਭ ਬਾਡੀ ਨੂੰ ਸਮਝ ਨਹੀਂ ਆਉਂਦੀ ਕਿ ਕਿਹੜੀ ਚੀਜ਼ ਪਹਿਲਾਂ ਪਚਾਣੀ ਹੈ ਤੇ ਕਿਹੜੀ ਬਾਅਦ 'ਚ ਪਚਾਣੀ ਹੈ, ਜਿਸ ਤੋਂ ਬਾਅਦ ਉਹ ਸਮੱਸਿਆ ਆਉਂਦੀ ਹੈ।
ਠੀਕ
ਫਿਰ ਦੂਸਰੀ ਚੀਜ਼ ਫਰੂਕੀ ਸਾਹਿਬ ਹੋਰ ਹੁੰਦੀ ਹੈ, ਜਦੋਂ ਅਸੀਂ ਵਿਆਹ ਪਾਰਟੀ ਜਾਂਦੇ ਹਾਂ, ਤੁਸੀਂ ਖਾਣਾ ਖਾ ਲਿਆ, ਤੁਸੀਂ ਫ੍ਰੀ ਖੜੇ ਹੋ, ਮੈਂ ਲੇਟ ਆਇਆ ਥੋੜ੍ਹਾ ਜਿਹਾ, ਮੈਂ ਕਿਹਾ ਫੜੋ ਜੀ ਮੇਰੇ ਨਾਲ, ਤੁਸੀਂ ਇੱਕ ਅੱਧਾ ਪਕੌੜਾ ਫੇਰ ਲੈ ਲਿਆ, ਉਹ ਫੜ ਯਾਰ ਕੁਛ ਨਹੀਂ ਹੁੰਦਾ ਤੂੰ ਖਾ ਲੈ। ਉਹ ਖਾਂਦੇ ਖਾਂਦੇ ਜਿਹੜੀ ਜਿੰਨਾ ਕੁ ਆਪਾਂ ਖਾਣਾ ਸੀ ਉਹ ਤਾਂ ਖਾਧਾ ਸੀ, ਬਟ ਇੱਕ ਦੂਸਰੇ ਦੇ ਕਹਿਣ ਦੇ ਨਾਲ ਵੀ ਜਿਹੜਾ ਉਹ ਵੱਧ ਖਾ ਲਿਆ। ਇਹ ਸਭ ਤੋਂ ਵੱਡਾ ਨੁਕਸਾਨ ਹੈ। ਜਿਹੜਾ ਤੁਹਾਨੂੰ ਤੁਹਾਡਾ ਯਾਰ, ਤੁਹਾਡਾ ਮਿੱਤਰ, ਤੁਹਾਡਾ ਸੱਜਣ, ਤੁਹਾਡਾ ਭੈਣ ਤੁਹਾਨੂੰ ਇਹ ਕਹਿ ਰਿਹਾ ਕਿ ਫੜ ਹੋਰ ਖਾ ਲੈ, ਸਰ ਉਹ ਤੁਹਾਡਾ ਦੁਸ਼ਮਣ ਹੈ ਜਿਹੜਾ ਤੁਹਾਨੂੰ ਜ਼ਬਰਦਸਤੀ ਖਵਾ ਰਿਹਾ, ਕਿਉਂਕਿ ਤੁਹਾਡੇ ਪੇਟ ਦੀ ਕੰਪੈਸਿਟੀ ਜੋ ਸੀ ਉਹ ਤੁਸੀਂ ਖਾ ਲਿਆ, ਪਰ ਜੋ ਤੁਸੀਂ ਓਵਰ ਖਾ ਰਹੇ ਹੋ ਉਹ ਹੋਰ ਨੁਕਸਾਨ ਕਰਦਾ।
ਜੀ ਜੀ ਜੀ
ਉਸ ਤੋਂ ਬਾਅਦ ਜਿੰਨੀ ਵਾਰ ਵੀ ਤੁਹਾਨੂੰ ਪਿਆਸ ਲੱਗ ਰਹੀ, ਤੁਸੀਂ ਪਾਣੀ ਨਹੀਂ ਪੀ ਰਹੇ, ਤੁਸੀਂ ਕੋਲਡ ਡਰਿੰਕ ਵੱਲ ਜਾ ਰਹੇ ਹੋ, ਕਿਉਂਕਿ ਮੋਜੀਟੋ ਚੱਲ ਰਹੀ ਹੈ, ਮੋਜੀਟੋ ਚੱਲ ਰਹੀ ਹੈ, ਮਿੰਟ ਮਿੰਟ ਤੇ ਤੁਸੀਂ ਮੋਜੀਟੋ ਦੇ ਗਲਾਸ ਚੱਕ ਕੇ ਪੀ ਰਹੇ ਹੋ।
ਮੋਜੀਟੋ, ਅੱਜ ਕੱਲ੍ਹ ਤਾਂ ਮੋਜੀਟੋ ਦਾ ਵੀ ਰਿਵਾਜ ਚੱਲ।
ਉਸ ਤੋਂ ਬਾਅਦ ਆਈਸਕ੍ਰੀਮ ਲੱਗ ਗਈ ਜੀ, ਆਈਸਕ੍ਰੀਮ ਵੀ ਖਾ ਲਈ ਹੈ। ਮਤਲਬ ਜੋ ਉੱਥੇ ਲੱਗਿਆ ਸਟਾਲ ਦੇ ਵਿੱਚ ਅਸੀਂ ਕੋਈ ਵੀ ਚੀਜ਼ ਟੇਸਟ ਕੀਤੇ ਬਿਨਾਂ ਨਹੀਂ ਰਹਿੰਦੇ। ਜਿਸ ਤੋਂ ਬਾਅਦ ਫਿਰ ਜਦੋਂ ਘਰੇ ਆਉਂਦੇ ਹਾਂ, ਫਿਰ ਉਦੋਂ ਐਸਿਡ ਬਣਦਾ ਹੈ, ਬੀਪੀ ਕਿਸੇ ਦਾ ਲੋ, ਕਿਸੇ ਦਾ ਉੱਪਰ, ਕਿਸੇ ਦਾ ਨੀਚੇ, ਕਿਸੇ ਦਾ ਉੱਪਰ, ਫਿਰ ਇਹ ਚੀਜ਼ਾਂ ਹੁੰਦੀਆਂ ਨੇ। ਤਾਂ ਉਸ ਤੋਂ ਬਾਅਦ ਫਿਰ ਅਸੀਂ ਕੀ ਕਹਿੰਦੇ ਹਾਂ ਕਿ ਦਵਾ ਦਵ ਹੁਣ ਡਾਕਟਰ ਕੋਲ ਜਾਈਏ, ਕੋਈ ਨਾ ਕੋਈ ਗੋਲੀ ਲਈਏ ਜਾਂ ਕੁਛ ਟਰੀਟਮੈਂਟ ਲਈਏ ਤੇ ਰਿਲੀਫ ਆਵੇ। ਪਰ ਸਰ ਇੱਥੇ ਜੇ ਇਸ ਤਰ੍ਹਾਂ ਵੀ ਤੁਹਾਡੇ ਨਾਲ ਹੋ ਗਿਆ ਤਾਂ ਤੁਹਾਨੂੰ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਏਗੀ। ਇਹ ਜਿਹੜਾ ਫਾਰਮੂਲਾ ਹੈ ਇਹਨੂੰ ਅਪਣਾਓਗੇ ਤਾਂ ਸਰ ਇਨਸਟੈਂਟ ਤੁਹਾਨੂੰ ਇਸ ਸਾਰੀ ਸਮੱਸਿਆ ਦਾ ਹੱਲ ਮਿਲ ਜੇਗਾ। ਤਾਂ ਆਪਾਂ ਇਸ ਫਾਰਮੂਲੇ ਵੱਲ ਚੱਲਦੇ ਹਾਂ।
ਜੀ ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲਾ ਲੋਕਾਂ ਨਾਲ ਸਾਂਝਾ ਕਰੀਏ, ਸਾਨੂੰ ਇਹ ਗੱਲ ਸਮਝਾਓ ਵੀ ਜਿਨ੍ਹਾਂ ਦੇ ਲਗਾਤਾਰ ਗੈਸ, ਲਗਾਤਾਰ ਤੇਜ਼ਾਬ ਨੂੰ ਨਜ਼ਰਅੰਦਾਜ਼ ਕਰੀ ਜਾ ਰਹੇ ਨੇ, ਫਿਰ ਉਹਦਾ ਰਿਜ਼ਲਟ ਤੁਸੀਂ ਕਿਸ ਤਰ੍ਹਾਂ ਦਾ ਦੇਖਿਆ ਹੋਇਆ?
ਸਰ, ਉਹਦਾ ਬਹੁਤ ਜ਼ਿਆਦਾ ਭਿਆਨਕ ਰਿਜ਼ਲਟ ਆਉਂਦਾ ਹੈ। ਇਹਦੇ 'ਚ ਸਰ ਜਦੋਂ ਐਸਿਡ ਬਣਦਾ ਹੈ ਤਾਂ ਮੈਂ ਆਪਾਂ ਪਹਿਲਾਂ ਬੋਲਿਆ ਕਿ ਮੈਂਬਰਨ ਜਿਹੜੀ ਹੈ ਉਹਦੇ 'ਚ ਜ਼ਖਮ ਹੁੰਦੇ ਨੇ, ਫੂਡ ਪਾਈਪ ਦੇ ਵਿੱਚ ਜ਼ਖਮ ਹੁੰਦੇ ਨੇ। ਉਹ ਫਿਰ ਜ਼ਖਮ ਨੂੰ ਜਦੋਂ ਆਪਾਂ ਉਹੀ ਗੋਲੀਆਂ ਖਾ ਕੇ ਜਾਂ ਮਾੜਾ ਮੋਟਾ ਫਾਰਮੂਲੇ ਦੇ ਨਾਲ ਆਪਾਂ ਟਰੀਟਮੈਂਟ ਲੈ ਕੇ ਉਹਨੂੰ ਚਲਾਈ ਚੱਲ ਚੱਲਦੇ ਹਾਂ, ਤਾਂ ਉਸ ਤੋਂ ਬਾਅਦ ਸਰ ਉਹਦੇ 'ਚ ਹੌਲੀ ਹੌਲੀ ਕਰਕੇ ਸਟਮਕ ਦੇ ਕੈਂਸਰ ਵੀ ਬਣ ਜਾਂਦੇ ਨੇ, ਇਸੋਫੇਗਰ ਦੇ ਕੈਂਸਰ ਵੀ ਬਣ ਜਾਂਦੇ ਨੇ। ਅੱਜ ਬਹੁਤ ਸਾਰੇ ਪੇਸ਼ੈਂਟ ਜਿਹੜੇ ਨੇ ਉਹ ਇਸੋਫੇਗਰ ਦੇ ਕੈਂਸਰ ਦੇ ਨਾਲ ਪੀੜਤ ਨੇ, ਪਰ ਉਹਦੀ ਸ਼ੁਰੂਆਤ ਇੱਕ ਦਿਨ, ਅੱਜ ਉਹਨਾਂ ਨੂੰ ਯਾਦ ਨਹੀਂ ਹੋਏਗਾ, ਪਰ ਇੱਕ ਦਿਨ ਉਹਦੀ ਸ਼ੁਰੂਆਤ ਸਿਰਫ ਇਸੇ ਐਸਿਡ ਤੋਂ ਹੀ ਹੋਈ ਸੀ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਵੀ ਜਿਹੜਾ ਐਸਿਡ ਹੈ, ਤੇਜ਼ਾਬ ਹੈ, ਇਹ ਕੈਂਸਰ ਦਾ ਕਾਰਨ ਵੀ ਬਣ ਸਕਦਾ?
ਕਾਰਨ ਬਣਦਾ ਜੀ, ਬਣਦਾ, ਬਿਲਕੁਲ ਬਣਦਾ। ਤਾਂ ਇਹ ਇੱਥੋਂ ਤੱਕ ਪਹੁੰਚਣ ਤੋਂ ਪਹਿਲਾਂ ਅਗਰ ਅਸੀਂ ਆਪਣਾ ਸਹੀ ਤਰੀਕੇ ਨਾਲ ਇਲਾਜ ਕਰ ਲਈਏ ਤਾਂ ਸਾਨੂੰ ਉੱਥੋਂ ਤੱਕ ਪਹੁੰਚਣ ਦੀ ਨੌਬਤ ਨਹੀਂ ਆਏਗੀ।
ਅੱਛਾ ਡਾਕਟਰ ਸਾਹਿਬ, ਚਲੋ ਵੀਡੀਓ ਕਾਫੀ ਲੰਮੀ ਹੋ ਰਹੀ ਹੈ, ਹੁਣ ਸਾਨੂੰ ਇਹ ਦੱਸ ਦਿਓ ਵੀ ਜਿਹੜਾ ਤੁਹਾਡਾ ਪਰਮਾਨੈਂਟ ਐਸਿਡਿਟੀ ਨੂੰ, ਤੇਜ਼ਾਬ ਨੂੰ, ਬਲੂਟਿੰਗ ਨੂੰ, ਖੱਟੇ ਮਿੱਠੇ ਡਕਾਰਾਂ ਤੋਂ ਰਾਹਤ ਦਿਲਾਉਣ ਵਾਲਾ ਕਿਹੜਾ ਨੁਸਖਾ ਔਰ ਕਿਵੇਂ ਬਣਨਾ ਹੈ, ਇਹਦਾ ਇਸਤੇਮਾਲ ਕਿਵੇਂ ਕਰਨਾ?
ਸਰ, ਇਹਦੇ 'ਚ ਆਪਣੇ ਸੌਂਫ ਆ ਗਈ, ਇਹਦੇ 'ਚ ਧਨੀਆ ਆ ਗਿਆ ਤੇ ਇਹਦੇ ਵਿੱਚ ਜੀਰਾ ਆ ਗਿਆ। ਇਹ ਸਿੰਪਲ ਚੀਜ਼ਾਂ ਸਾਡੀ ਰਸੋਈ 'ਚ ਪਈਆਂ ਨੇ।
ਠੀਕ ਹੈ,
ਇੱਕ ਇੱਕ ਚਮਚ ਤੁਸੀਂ ਦੋ ਗਲਾਸ ਪਾਣੀ ਦੇ ਲੈ ਲੈਣੇ ਨੇ, ਉਹਨੂੰ ਗੈਸ ਚੁੱਲ੍ਹੇ ਉੱਪਰ ਰੱਖ ਦੇਣਾ। ਦੋ ਗਲਾਸ ਪਾਣੀ ਦੇ, ਉਹਦੇ ਵਿੱਚ ਇੱਕ ਚਮਚ ਸੌਂਫ ਦਾ ਪਾ ਲੈਣਾ, ਇੱਕ ਧਨੀਏ ਦਾ ਤੇ ਇੱਕ ਜੀਰੇ ਦਾ।
ਠੀਕ ਹੈ।
ਤਿੰਨ ਚਮਚ ਤੁਸੀਂ ਉਹਦੇ 'ਚ ਪਾ ਕੇ ਰੱਖ ਦੇਣੇ ਨੇ। ਚਾਰ ਤੋਂ ਪੰਜ ਮਿੰਟ ਦਾ ਉਹਨੂੰ ਗਰਮ ਕਰਨਾ। ਜਦੋਂ ਇੱਕ ਕੱਪ ਰਹਿ ਗਿਆ ਤਾਂ ਉਸ ਪਾਣੀ ਨੂੰ ਜਿਹੜਾ ਹੈ, ਉਸ ਫਾਰਮੂਲੇ ਨੂੰ ਜਿਹੜਾ ਹੈ ਤੁਸੀਂ, ਜੋ ਇਹ ਫਾਰਮੂਲਾ ਬਣ ਜਾਏਗਾ, ਇਸ ਫਾਰਮੂਲੇ ਨੂੰ ਤੁਸੀਂ ਸਿਪ ਸਿਪ ਕਰਕੇ ਪੀਣਾ ਹੈ। ਇਹ ਸਵੇਰੇ ਤੁਸੀਂ ਖਾਲੀ ਪੇਟ ਵੀ ਲੈ ਸਕਦੇ।
ਕਿੰਨਾ ਮਤਲਬ ਚਾਰ ਪੰਜ ਮਿੰਟ ਉਬਾਲਣਾ ਵੀ ਹੈ?
ਚਾਰ ਪੰਜ, ਮਤਲਬ ਕਿ ਦੋ ਗਲਾਸ ਪਾਣੀ ਦੇ ਪਾਏ ਨੇ, ਤਾਂ ਜਦੋਂ ਇੱਕ ਗਲਾਸ ਰਹਿ ਗਿਆ ਉਸ ਟਾਈਮ ਤੇ, ਮਤਲਬ ਚਾਰ ਪੰਜ ਮਿੰਟ ਦੇ ਵਿੱਚ ਜਿਹੜਾ ਉਹ ਇੱਕ ਗਲਾਸ ਪਾਣੀ ਦਾ ਜਿਹੜਾ ਉਹ ਉਹ ਭਾਫ ਦੇ ਰੂਪ 'ਚ ਚਲੇ ਜਾਏਗਾ ਉਸ ਤੋਂ ਬਾਅਦ।
ਠੀਕ ਠੀਕ ਹੈ ਜੀ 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 ਇਹ ਨੁਸਖਾ ਫਾਰਮੂਲਾ ਸਾਡੇ ਕੋਲ ਬਣ ਕੇ ਆ ਗਿਆ।
ਜੀ ਜੀ ਇਹ ਨੁਸਖਾ ਫਾਰਮੂਲਾ ਜਿਹੜਾ ਇਹਨੂੰ ਸਿਪ ਸਿਪ ਕਰਕੇ ਤੁਸੀਂ ਪੀਣਾ ਹੈ ਔਰ ਸਵੇਰ ਇਹਨੂੰ ਖਾਲੀ ਪੇਟ ਵੀ ਪੀ ਸਕਦੇ ਹਾਂ ਔਰ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਵੀ ਪੀ ਸਕਦੇ ਹਾਂ, ਔਰ ਇਹਨੂੰ ਲਗਾਤਾਰ ਵੀ ਲੈ ਸਕਦੇ ਹਾਂ, ਕਿਉਂਕਿ ਇਹ ਸਾਡੀ ਰਸੋਈ ਦੇ ਜਿਹੜੇ ਹਰਬਸ ਨੇ, ਇਹਨਾਂ ਦਾ ਕੋਈ ਵੀ ਸਾਡੀ ਬਾਡੀ ਦੇ ਉੱਪਰ ਕੋਈ ਹਾਰਮਫੁਲ ਨਹੀਂ ਹੈ ਸਾਡੀ ਬਾਡੀ ਲਈ।
ਠੀਕ ਹੈ
ਇਸ ਕਰਕੇ ਇਹਨੂੰ ਰੋਜ਼ ਵੀ, ਰੋਜ਼ਾਨਾ ਵੀ ਲੈ ਸਕਦੇ ਹਾਂ।
ਜੀ ਜੀ,
ਇਹਨੂੰ ਰੋਜ਼ਾਨਾ ਲੈਣ ਦੇ ਨਾਲ ਤੁਹਾਡੀ ਪਰਮਾਨੈਂਟ ਜਿਹੜੀ ਐਸਿਡ ਨੂੰ ਆਪਾਂ ਠੀਕ ਕਰ ਸਕਦੇ ਹਾਂ।
ਕੀ ਬਾਤ ਹੈ। ਅਸੀਂ ਟੇਸਟ ਕਰਕੇ ਦੇਖਦੇ ਹਾਂ ਵੀ ਟੇਸਟ ਕਿਦਾਂ ਦਾ ਬਣਾਇਆ ਡਾਕਟਰ ਸਾਹਿਬ ਨੇ, ਨੁਸਖਾ ਫਾਰਮੂਲਾ ਇਹਨਾਂ ਨੇ ਦਿੱਤਾ ਵਾ।
ਜੀ
ਟੇਸਟ ਵੀ ਕਾਫੀ ਵਧੀਆ ਹੈ, ਕੋਈ ਪੀਣ ਚ ਅਲਰਜੀ ਮੈਨੂੰ ਲੱਗਦਾ ਕਿਸੇ ਨੂੰ ਹੋਣੀ ਨਹੀਂ ਚਾਹੀਦੀ।
ਹੋਣੀ ਨਹੀਂ, ਇਹ ਸਰ ਟੇਸਟ ਹੀ ਇੰਨਾ ਬਣ ਜਾਏਗਾ ਕਿ ਇਹ ਤਾਂ ਸਵਾਦ ਸਵਾਦ 'ਚ ਹੀ ਆਪਾਂ ਇੰਨਾ ਪੀ ਸਕਦੇ ਹਾਂ ਜੀ।
ਹੂੰ ਹੂੰ ਤੇ ਫਿਰ ਜਿਹੜਾ ਇਨਸਟੈਂਟ ਯਕਦਮ ਬਣ ਜਾਂਦਾ ਜੀ, ਕਈਆਂ ਨੂੰ ਅਸੀਂ ਕਹਿ ਲਈਏ ਵੀ ਗੈਸ ਦਾ, ਤੇਜ਼ਾਬ ਦਾ, ਐਸਿਡ ਦਾ ਦੌਰਾ ਪੈ ਜਾਂਦਾ ਜੀ।
ਹਾਂ, ਉਹਦੇ ਵਾਸਤੇ ਆਪਣੇ ਕੋਲ ਇਹ ਫਾਰਮੂਲਾ ਹੈ। ਇਹਦੇ ਵਾਸਤੇ ਸਿੰਪਲ ਆਪਣੇ ਕੋਲ ਇੱਕ ਗਲਾਸ ਪਾਣੀ ਹੈ, ਇੱਕ ਗਲਾਸ ਪਾਣੀ ਲੈ ਲਿਆ ਔਰ ਇਹਦੇ ਵਿੱਚ ਇਹਦੇ ਲਈ ਆਪਾਂ ਨੂੰ ਨਹੀਂ ਜੀ, ਇਹ ਨਮਕ ਨਹੀਂ ਹੈ।
ਇਹ ਨਮਕ ਹੈ ਜੀ? ਨਮਕ ਕੀ ਹੈ ਜੀ?
ਇਹੀ ਤਾਂ ਇਸ ਫਾਰਮੂਲੇ ਦੀ ਖਾਸੀਅਤ ਹੈ ਕਿ ਜਿਹਦੇ ਨਾਲ ਤੁਹਾਨੂੰ ਕੁਝ ਸੈਕਿੰਡ ਦੇ ਵਿੱਚ ਜਿਹੜਾ ਉਹ ਰਿਜ਼ਲਟ ਮਿਲ ਜਾਏਗਾ।
ਠੀਕ ਹੈ,
ਤੁਸੀਂ ਮਾਰਕੀਟ ਦੇ ਵਿੱਚੋਂ ਇਹਨੂੰ ਬੜੇ ਹੀ ਈਜ਼ੀ ਤਰੀਕੇ ਨਾਲ ਪਰਚੇਜ਼ ਕਰ ਸਕਦੇ ਹੋ। ਬੜੀ ਸਸਤੀ ਚੀਜ਼ ਹੈ। ਮੈਂ ਕਹਿ ਸਕਦਾ ਕਿ ਇਹਨੂੰ ਇੱਕ ਤੋਂ ਦੋ ਰੁਪਏ ਦੇ ਵਿੱਚ ਜਿਹੜਾ ਇਹ ਤੁਹਾਡਾ ਇਨਸਟੈਂਟ ਜਿਹੜਾ ਰਿਜ਼ਲਟ ਮਿਲ ਜਾਏਗਾ ਤੁਹਾਨੂੰ। ਤਾਂ ਇਹ ਹੈ ਕੀ ਹੈ? ਇਹ ਹੈ ਜੀ ਬੇਕਿੰਗ ਸੋਡਾ। ਤੁਸੀਂ ਬੇਕਿੰਗ ਨਹੀਂ ਜੀ ਨਹੀਂ, ਇਹ ਤੁਸੀਂ ਬੇਕਿੰਗ ਪਾਊਡਰ ਤਾਂ ਸੁਣਿਆ ਹੋਵੇਗਾ, ਮਗਰ ਇਹ ਬੇਕਿੰਗ ਸੋਡਾ ਹੈ।
ਓਕੇ, ਮੈਂ ਤਾਂ ਨਮਕ ਹੀ ਸਮਝ ਗਏ। ਠੀਕ ਹੈ, ਖਾਣ ਖਾਣ ਵਾਲਾ ਬੇਕਿੰਗ ਸੋਡਾ।
ਸੋਡਾ ਦੇ ਨਾਮ ਤੇ ਤੁਸੀਂ ਖਾਣ ਵਾਲਾ ਬੇਕਿੰਗ ਸੋਡਾ, ਇਹਨੂੰ ਤੁਸੀਂ ਲੈਣਾ ਹੈ ਔਰ ਇਹਨਾਂ ਨੂੰ ਤੁਸੀਂ ਚਮਚ ਦਾ ਚੌਥਾ ਹਿੱਸਾ, ਮਤਲਬ ਇੰਨਾ ਕੁ ਆਪਾਂ ਜਿਹੜਾ ਹੈ ਉਹ ਗਲਾਸ ਇੱਕ ਪਾਣੀ ਦੇ ਵਿੱਚ ਪਾਣਾ ਹੈ।
ਠੀਕ ਹੈ, ਜਿਹਨੂੰ ਮਿੱਠਾ ਸੋਡਾ ਵੀ ਕਹਿੰਦੇ ਨੇ ਜੀ।
ਨਹੀਂ, ਮਿੱਠਾ ਸੋਡਾ ਸਰ ਥੋੜਾ ਹੋਰ ਅਲੱਗ ਆ ਜਾਂਦਾ, ਇਹ baking soda baking soda.
ਇਹ baking
ਤਾਂ ਇਹਨੂੰ ਇੰਨਾ ਕੁ ਆਪਾਂ ਜਿਹੜਾ ਉਹ ਇਹਦੇ 'ਚ ਪਾ ਲਿਆ ਔਰ ਉਸ ਤੋਂ ਬਾਅਦ ਸਾਡਾ ਲੈਮਨ ਹੈ, ਨਿੰਬੂ ਜਿਹੜਾ ਹੈ, ਇੱਕ ਨਿੰਬੂ ਜਿਹੜਾ ਹੈ ਉਹ ਪੂਰੇ ਦਾ ਪੂਰਾ ਆਪਾਂ ਇਸ ਦੇ ਵਿੱਚ ਨਿਚੋੜ ਦਾਂਗੇ। ਤਾਂ ਇਹਨੂੰ ਤੁਸੀਂ ਦੇਖੋਗੇ ਕਿ ਇਹਨੂੰ ਪਾਉਂਦੇ ਸਾਰ ਹੀ ਇਹਦੇ 'ਚ
ਜੀ,
ਇਸ ਦੇ ਵਿੱਚ ਇਹ ਫਾਰਮੂਲਾ ਜਿਹੜਾ ਹੈ
ਇਹ ਤਾਂ ਉਬਾਲੇ ਮਾਰਨ ਲੱਗ ਗਏ।
ਇਹ ਉਬਾਲੇ ਮਾਰਨ ਲੱਗ ਪਿਆ ਜੀ। ਇਹ ਤੁਸੀਂ ਬਹੁਤ ਮਾਰਕੀਟ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੁਝ ਪੈਕਿੰਗ ਦੇ ਵਿੱਚ ਚੀਜ਼ਾਂ ਦੇਖਦੇ ਹੋਵੋਗੇ ਜਿਹੜੀਆਂ ਇਨਸਟੈਂਟ ਵਾਸਤੇ ਨੇ, ਬਟ ਇਹ ਉਹਨਾਂ ਤੋਂ ਵੀ ਜ਼ਬਰਦਸਤ ਚੀਜ਼ ਜਿਹੜੀ ਬਣ ਚੁੱਕੀ ਹੈ ਕਿ ਜਿਹਦੇ ਵਿੱਚ ਸਿਰਫ ਬੇਕਿੰਗ ਸੋਡਾ ਚਮਚ ਦਾ ਚੌਥਾ ਹਿੱਸਾ ਔਰ ਇੱਕ ਪੂਰਾ ਨਿੰਬੂ ਜਿਹੜਾ ਨਿਚੋੜ ਦਿਓ, ਤਾਂ ਉਸ ਤੋਂ ਬਾਅਦ ਤੁਸੀਂ ਸਿਪ ਸਿਪ ਕਰਕੇ ਇਹਨੂੰ ਪੀ ਲੈਣਾ। ਸਰ, ਇਹ ਹੈ ਤੁਹਾਡਾ ਇਨਸਟੈਂਟ ਜਿਹੜਾ ਐਸਿਡ ਦਾ ਫਾਰਮੂਲਾ
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਆਖਰ ਦੇ ਵਿੱਚ ਸਵਾਲ ਇਹ ਹੈ ਵੀ ਜਿਹੜੇ ਲੋਕਾਂ ਨੂੰ ਇਹ ਕਹਿੰਦੇ ਜੀ ਅਸੀਂ ਨੁਸਖੇ ਫਾਰਮੂਲੇ, ਅਸੀਂ ਤਾਂ ਉਹ ਜਿਹੜਾ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਜੀ, ਉਹ ਉਹ ਵੀ ਅਸੀਂ ਪੁੜੀਆਂ ਬਣਾ ਬਣਾ ਕੇ ਇਸ ਤਰ੍ਹਾਂ ਹੀ ਲੈ ਲੈ ਕੇ ਬੜੀਆਂ ਦੇਖ ਲਈਆਂ, ਪਰ ਕਹਿੰਦੇ ਜੀ ਦੁਨੀਆ 'ਤੇ ਕੋਈ ਇੱਦਾਂ ਦਾ ਡਾਕਟਰ ਜੰਮੇ ਹੀ ਨਹੀਂ ਜਿਹੜਾ ਸਾਡਾ ਗੈਸ, ਤੇਜ਼ਾਬ, ਐਸਿਡ ਠੀਕ ਕਰ ਦੇ।
ਜੀ। ਇਹ ਸਰ ਸਾਡੇ ਕੋਲ ਵੀ ਬੜੇ ਪੇਸ਼ੈਂਟ ਐਵੇਂ ਆਣ ਕੇ ਬੋਲਦੇ ਨੇ ਕਿ ਸਰ ਅਸੀਂ ਬੜੇ ਡਾਕਟਰਾਂ ਕੋਲ ਜਾ ਕੇ ਆ ਗਏ ਪਰ ਸਾਡਾ ਗੈਸ ਐਸਿਡ ਠੀਕ ਨਹੀਂ ਹੋਇਆ। ਸੋ ਆਪਾਂ ਫਾਰਮੂਲੇ ਦੇਤੇ ਨੇ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਆਪਣੇ ਘਰੇ ਬੈਠ ਕੇ ਇਸ ਫਾਰਮੂਲੇ ਨੂੰ ਬਣਾਓ ਔਰ ਇਸ ਸਮੱਸਿਆ ਤੋਂ ਰਾਹਤ ਪਾਓ। ਫਿਰ ਵੀ ਜੇ ਕੋਈ ਇਹ ਫਾਰਮੂਲੇ ਬਣਾਉ ਬਣਾਉਣਾ ਹੀ ਨਹੀਂ ਚਾਹੁੰਦਾ ਤਾਂ ਉਹਦੇ ਵਾਸਤੇ ਸਰ ਆਪਣੇ ਕੋਲੇ ਇਹ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਜਿਹੜੀ ਮੈਡੀਸਿਨ ਹੈ, ਜਿਹਨੂੰ ਆਪਾਂ ਬੂੰਦਾਂ ਵਾਲੀ ਦਵਾਈ ਹੈ, ਜਿਹਨੂੰ ਅਸੀਂ ਅੰਮ੍ਰਿਤ ਕਹਿ ਲੈਂਦੇ ਹਾਂ, ਇਹ ਅੰਮ੍ਰਿਤ ਦੀਆਂ ਬੂੰਦਾਂ ਜਿਹੜੀਆਂ ਨੇ ਉਹ ਇਸ ਐਸਿਡ ਨੂੰ ਠੀਕ ਕਰ ਸਕਦੀਆਂ ਨੇ।
ਬੂੰਦਾਂ ਵਾਲੀ।
ਤਾਂ ਇਹਨੂੰ ਤੁਸੀਂ ਰਾਏ ਇਲੈਕਟ੍ਰੋ ਹੋਮਿਓਪੈਥੀ 'ਤੇ ਪਹੁੰਚ ਕੇ ਵੀ ਤੁਸੀਂ ਇਹਨੂੰ ਲੈ ਸਕਦੇ ਹੋ। ਤਾਂ ਇਸ ਫਾਰਮੂਲੇ ਦੇ ਨਾਲ ਤੁਸੀਂ ਆਪਣੇ ਪਰਮਾਨੈਂਟਲੀ ਜਿਹੜਾ ਤੁਹਾਡਾ ਸਮੱਸਿਆ ਦਾ ਹੱਲ ਕਰ ਸਕਦੇ ਹੋ।
ਅੱਛਾ, ਜਿਹੜੇ ਇਹ ਤੁਹਾਡੀਆਂ ਬੂੰਦਾਂ ਹੈਗੀਆਂ ਨੇ, ਕਿੰਨੇ ਟਾਈਮ 'ਚ ਰਿਲੀਫ ਦੇਣੀ ਸ਼ੁਰੂ ਕਰ ਦਿੰਦੀਆਂ ਨੇ?
ਸਰ, ਇਹ ਵੈਰੀ ਕਰ ਜਾਂਦਾ ਹੈ ਹਰ ਇੱਕ ਬਾਡੀ ਦੇ ਉੱਪਰ, ਬਟ ਅਸੀਂ ਘੱਟੋ ਘੱਟ ਪੰਦਰਾਂ ਦਿਨ ਕਹਿ ਕੇ ਚੱਲਦੇ ਆ ਕਿ ਪੰਦਰਾਂ ਦਿਨ ਤੁਸੀਂ ਜਿਹੜਾ ਇਸ ਫਾਰਮੂਲੇ ਲੈਂਦੇ ਹੋ ਤਾਂ ਤੁਹਾਨੂੰ ਰਿਲੀਫ ਮਹਿਸੂਸ ਹੁੰਦਾ, ਬਟ ਨੱਬੇ ਦਿਨ ਦਾ ਜਿਹੜਾ ਸਾਡਾ ਬੇਸਿਕ ਕੋਰਸ ਹੈ ਉਹ ਤਾਂ ਕਰਨਾ ਹੀ ਪਏਗਾ, ਬਟ ਰਿਲੀਫ ਵਾਸਤੇ ਪੰਦਰਾਂ ਤੋਂ ਵੀਹ ਦਿਨ ਬਹੁਤ ਨੇ ਸਾਨੂੰ, ਜਿੰਨਾ ਮਰਜ਼ੀ ਪੁਰਾਣਾ ਹੋਵੇ, ਸਦੀਆਂ ਪੁਰਾਣਾ, ਸਦੀਆਂ ਪੁਰਾਣੇ ਵਾਲੇ ਨੂੰ ਵੀ ਜਿਹੜਾ ਉਹ ਇਲੈਕਟ੍ਰੋ ਹੋਮਿਓਪੈਥੀ ਦੀ ਜਿਹੜੀ ਹੈ ਇਹ ਅੰਮ੍ਰਿਤ ਹੈ, ਇਹ ਉਹਨੂੰ ਠੀਕ ਕਰਨ ਦਾ ਦਮ ਰੱਖਦਾ।
ਜੀ, ਜਿੰਨਾ ਮਰਜ਼ੀ ਪੁਰਾਣਾ ਹੋਵੇ, ਸਦੀਆਂ ਪੁਰਾਣਾ। ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਕੰਸਲਟ ਕਰਨਾ ਹੋਵੇ, ਜਿਹੜੇ ਲੋਕ ਵੀਡੀਓ ਦੇਖ ਰਹੇ ਨੇ ਜਾਂ ਤੁਹਾਡੇ ਨਾਲ ਕੋਈ ਆਪਣੀ ਗੈਸ, ਤੇਜ਼ਾਬ, ਐਸਿਡ ਬਾਬਤ, ਤੁਸੀਂ ਬਹੁਤ ਸੋਹਣੀ ਜਾਣਕਾਰੀ ਅੱਜ ਸਾਡੇ ਨਾਲ ਸਾਂਝੀ ਕੀਤੀ ਹੈ। ਅਗਰ ਹੋਰ ਕਿਸੇ ਨੇ ਆਪਣੇ ਗੈਸ ਬਾਬਤ, ਤੇਜ਼ਾਬ ਬਾਬਤ ਗੱਲਬਾਤ ਕਰਨੀ ਹੋਵੇ, ਸਮਝਣਾ ਹੋਵੇ, ਨੁਸਖਾ ਫਾਰਮੂਲਾ ਸਮਝਣਾ ਹੋਵੇ, ਜਾਂ ਤੁਹਾਡੇ ਕੋਲ ਜਿਹੜਾ ਤੁਹਾਡਾ ਨੁਸਖੇ ਫਾਰਮੂਲਾ ਤੁਸੀਂ ਖੁਦ ਦੇ ਬਣਾਏ ਹੋਏ ਨੇ ਉਹ ਲੈਣਾ ਹੋਵੇ, ਰਾਬਤਾ ਕਰਨ ਦਾ ਕੀ ਢੰਗ ਹੈ?
ਸਰ, ਸਭ ਤੋਂ ਪਹਿਲਾਂ ਤਾਂ ਜਿਹੜੇ ਸਕਰੀਨ ਤੇ ਨੰਬਰ ਚੱਲਦੇ ਪਏ ਨੇ, ਉਹ ਸਕਰੀਨ ਦੇ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਸਾਡੇ ਆਫਿਸ ਸਟਾਫ ਦੇ ਨਾਲ ਗੱਲ ਕਰਕੇ ਅਪਾਇੰਟਮੈਂਟ ਬੁੱਕ ਕਰ ਸਕਦੇ ਨੇ। ਔਰ ਜਿਹੜਾ ਆਪਣਾ ਐਡਰੈਸ ਹੈਗਾ ਉਹ ਹੈਗਾ ਜੀ new Amritsar B block house number ਨੌ, ਨਿਊ amritsar ਦੇ ਵਿੱਚ ਪਹੁੰਚ ਕੇ ਵੀ ਤੁਸੀਂ ਸਾਨੂੰ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਲੱਗਦਾ ਇਹ ਡਕਾਰ, ਇਹ ਤਾਂ ਪੀਂਦੇ ਸਾਰ ਡਕਾਰ ਸ਼ੁਰੂ ਹੋ ਗਏ।
ਪੀਂਦੇ ਸਾਰ ਡਕਾਰ। ਸਰ, ਇਹ ਜਿਹੜਾ ਫਾਰਮੂਲਾ ਆਪਾਂ ਦਿੱਤਾ ਹੋਇਆ ਨਾ, ਇਹਨੂੰ ਪੀਂਦੇ ਸਾਰ ਵੀ ਨਾਲ ਦੀ ਨਾਲ ਡਕਾਰ ਆਏਗਾ, ਤੁਹਾਡਾ ਐਸਿਡ ਠੀਕ ਹੋ ਗਿਆ,
ਅਜੇ ਗਲਾਸ 'ਚ ਥੋੜਾ ਜਿਹਾ ਪਿਆ ਹੀ ਹੈ, ਗਲਾਸ ਖਤਮ ਨਹੀਂ ਹੋਇਆ, ਡਕਾਰ ਆਉਣੇ ਸ਼ੁਰੂ।
ਡਕਾਰ ਆ ਗਿਆ। ਸਰ, ਇਹ ਇਸ ਫਾਰਮੂਲੇ ਨਾਲ ਵੀ ਇਸੇ ਤਰ੍ਹਾਂ ਹੀ ਆਉਂਦਾ ਹੈ।
ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਬੇਕਿੰਗ ਸੋਡੇ ਤੇ ਨਿੰਬੂ ਵਾਲਾ ਨੁਸਖਾ ਦਿੱਤਾ ਹੈ ਔਰ ਨਾਲ ਹੀ ਪਰਮਾਨੈਂਟ ਕਿਉਰ ਵਾਸਤੇ ਸੌਂਫ, ਜ਼ੀਰਾ ਤੇ ਸੁੱਕੇ ਧਨੀਏ ਵਾਲਾ ਨੁਸਖਾ ਫਾਰਮੂਲਾ ਉਹਨਾਂ ਨਾਲ ਸਾਡੇ ਨਾਲ ਸਾਂਝਾ ਕੀਤਾ ਹੈ। ਟੇਸਟ ਵੀ ਬਹੁਤ ਬਿਹਤਰੀਨ ਬਣਿਆ ਔਰ ਡਕਾਰ ਵੀ ਮੈਨੂੰ ਤਾਂ ਲਗਾਤਾਰ, ਮਤਲਬ ਇਹ ਵੀ ਫੀਲਿੰਗ ਭੁੱਖ ਵਾਲੀ ਆਉਣੀ ਸ਼ੁਰੂ ਹੋ ਗਈ ਜੀ ਮੈਨੂੰ।
ਹਾਂਜੀ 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 ਬਿਲਕੁਲ ਸਰ, ਬਿਲਕੁਲ। ਇਹ ਤਾਂ ਜਿਹੜਾ ਫਾਰਮੂਲਾ ਅਪਣਾਏਗਾ ਨਾ, ਉਹ ਕਹੇਗਾ ਵੀ ਵਾਕਈ ਮੇਰੇ ਲਈ ਕੋਈ ਜਾਦੂ ਵਾਲੀ ਚੀਜ਼ ਆ ਗਈ ਹੈ।
ਕੀ ਬਾਤ ਹੈ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਡਾਕਟਰ ਗੁਰਿੰਦਰ ਰਾਏ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣਾ ਨੁਸਖਾ ਫਾਰਮੂਲਾ ਇਸ ਦੇਸੀ ਰਸੋਈ ਦੇ ਵਿੱਚੋਂ ਜਿਹੜਾ ਲਿਆ ਸਕਦੇ ਹਾਂ। ਦੇਸੀ ਨੁਸਖੇ ਫਾਰਮੂਲੇ ਨਾਲ ਅਸੀਂ ਆਪਣਾ ਗੈਸ, ਤੇਜ਼ਾਬ ਦੀ ਜਿਹੜੀ ਪ੍ਰੋਬਲਮ ਹੈਗੀ ਆ ਉਹ ਹਟਾ ਸਕਦੇ ਹਾਂ। ਐਂਟਾਸਿਡ ਦੇ ਜਿਹੜੇ ਕੈਪਸੂਲ ਵਗੈਰਾ ਅਸੀਂ ਬਹੁਤ ਤਰ੍ਹਾਂ ਦੇ ਗੋਲੀਆਂ, ਕੈਪਸੂਲ ਖਾਂਦੇ ਹਾਂ, ਉਹਨਾਂ ਤੋਂ ਅਸੀਂ ਆਪਣਾ ਖਹਿੜਾ ਛਡਾ ਸਕਦੇ ਹਾਂ। ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਗੋਲੀਆਂ ਤੋਂ ਪਹਿਲਾਂ, ਜਿਹੜੀਆਂ ਗੋਲੀਆਂ ਅਸੀਂ ਖਾਂਦੇ ਹਾਂ ਗੈਸ ਵਾਲੀਆਂ, ਤੇਜ਼ਾਬ ਵਾਲੀਆਂ, ਐਸਿਡ ਵਾਲੀਆਂ, ਉਹਨਾਂ ਤੋਂ ਪਹਿਲਾਂ ਕਿਤੇ ਜਾ ਕੇ ਇਹ ਕੰਮ ਕਰ ਸਕਦਾ। ਸੋ ਫਿਲਹਾਲ ਪਰ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ ਡਾਕਟਰ ਨਾਲ ਤੁਸੀਂ ਗੱਲਬਾਤ ਜ਼ਰੂਰ ਕਰਨੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਹੈ ਤਾਂ ਅਸੀਂ ਡਾਕਟਰ ਗੁਰਿੰਦਰ ਰਾਏ ਹੋਰਾਂ ਦੀ ਟੀਮ ਦਾ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।